ਹੈ, ਸਾਡੀ ਫੋਰਮ ਦਾ ਨਹੀਂ ਹੈ, ਸਾਡਾ ਨਹੀਂ ਹੈ। ਅਗਰ ਲੋਕ ਸਾਥ ਦੇ ਦੇਣਗੇ ਨਾ ਜੀ, ਇਹ ਯੂਨੀਅਨਾਂ ਜਿਹੜੇ ਪੰਜ ਸੱਤ ਲੀਡਰ, ਜਿਹੜੇ 10, 20, 30 ਕਹਿ ਲਈਏ, ਮਤਲਬ ਹੈਗੇ ਨੇ 28, 30 ਲੀਡਰ, ਜਦੋਂ ਆਮ ਲੋਕ ਆ ਹੁਣ ਦੇ ਅੰਦੋਲਨ 'ਚ ਸ਼ਾਮਲ ਹੋ ਗਏ, ਇਹ ਯੂਨੀਅਨਾਂ ਹੁਣ ਤੋਂ ਪਹਿਲਾਂ ਭੱਜਦੀਆਂ ਪੁੱਜਣਗੀਆਂ, ਫਿਰ ਸਮਰਥਨ ਦੇਣਗੇ। ਪਰ ਉਦੋਂ ਤੱਕ ਬਹੁਤ ਵੱਡਾ ਘਾਟਾ ਔਰ ਪੰਜਾਬ ਦਾ ਮਾਹੌਲ ਖਰਾਬ ਹੋਣਾ ਹੈ, ਜਿਸ ਦਿਨ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੋਣੀ ਹੈ। ਉਹ ਸ਼ਹਾਦਤ, ਡੱਲੇਵਾਲ ਸਾਹਿਬ ਇੱਕ ਮਹੀਨੇ ਤੋਂ ਮਰਨ ਵਰਤ ਤੇ ਬੈਠੇ ਹੋਏ। ਕੈਂਸਰ ਦੇ ਪੇਸ਼ੈਂਟ ਹੈ, ਦਵਾਈ ਨਹੀਂ ਉਹਨਾਂ ਨੇ ਲਈ, ਕੱਲਾ ਪਾਣੀ ਪੀਂਦੇ, ਹੁਣ ਤਾਂ ਕਈ ਵਾਰ ਪਾਣੀ ਵੀ ਨਹੀਂ ਬਚਦਾ। ਜੇ ਇਸ ਵਕਤ ਉਹਨਾਂ ਨੂੰ ਮਤਲਬ ਕਹਿ ਲਓ ਵੀ ਡਾਕਟਰੀ ਸਹਾਇਤਾ ਵੀ ਦਿੱਤੀ ਜਾਵੇ ਜਾਂ ਉਹਨਾਂ ਨੂੰ ਰੋਟੀ ਵੀ ਦਿੱਤੀ ਜਾਵੇ, ਤਾਂ ਵੀ ਉਹਨਾਂ ਦੀ ਉਮਰ ਹੁਣ ਮੈਨੂੰ ਨਹੀਂ ਲੱਗਦਾ ਚਾਂਸ ਨਹੀਂ ਹੈ।
ਬਚਣ ਦੇ ਉਹਨਾਂ ਦੇ ਚਾਂਸ ਨਹੀਂ।
ਉਹ ਬੰਦਾ ਕੁਝ ਜਿਹੜੀਆਂ ਸਰਕਾਰ ਦੀਆਂ ਨੀਤੀਆਂ, ਕੁਝ ਸਾਡੇ ਬੰਦਿਆਂ ਦਾ ਹੰਕਾਰ ਹੈ ਜਿਹੜਾ, ਜਿਹੜੀਆਂ ਕੁਝ ਜਥੇਬੰਦੀਆਂ ਇੱਕ ਦੂਜੇ ਨਾਲ ਹਜੇ ਵੀ ਮੰਨ ਕੇ ਰਾਜੀ ਨਹੀਂ ਹੈ, ਉਹ ਉਸ ਬੰਦੇ ਦੀ ਸ਼ਹਾਦਤ ਦਾ ਜਿਹੜੇ ਜ਼ਿੰਮੇਵਾਰ
ਦਿਨ ਦੇਖ ਰਹੀਆਂ ਨੇ ਉਹ ਵੀ ਕਦੋਂ। ਸੋ ਕਈ ਪ੍ਰਧਾਨ ਜੀ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਵੀ ਹਜੇ ਲੜਾਈ ਦਾ ਸਮਾਂ ਨਹੀਂ ਹੈਗਾ। ਉਹਨਾਂ ਨੂੰ ਪੁੱਛੋ ਵੀ ਸਮਾਂ ਕਦੋਂ ਹੋਏਗਾ ਫਿਰ? ਮੈਂ ਅੱਜ ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸਾਰੇ ਜਾਣੇ ਫੇਰ ਇੱਕ ਨਵੇਂ ਮੁੱਦੇ ਨੂੰ ਲੈ ਕੇ ਆਏ ਆ। ਹਰ ਰੋਜ਼ ਆਪਾਂ ਮੁੱਦੇ ਸੰਗਤਾਂ ਦੇ ਸਨਮੁਖ ਪੇਸ਼ ਕਰਦੇ ਰਹਿੰਦੇ ਆ। ਅੱਜ ਸਾਡੇ ਨਾਲ ਇਸ YouTube channel Fakkar TV ਅਤੇ Facebook page ਭਾਈ ਜਸਵੀਰ ਸਿੰਘ ਖਾਲਸਾ ਦੇ ਨਾਲ ਜੁੜੇ ਹੋਏ ਆ ਸਾਡੇ ਉਹ ਸੰਘਰਸ਼ੀ ਯੋਧੇ ਜਿਨ੍ਹਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਸੀ, ਭਾਰਤੀ ਕਿਸਾਨ ਯੂਨੀਅਨ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ, ਪ੍ਰਧਾਨ ਸੇਠੀ ਸ਼ਰਮਾ ਜੀ। ਸੇਠੀ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੀ ਅੰਦੋਲਨ 2020 ਦੇ ਵਿੱਚ ਜਿਹੜਾ ਲੜਿਆ ਗਿਆ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਜੀ, ਉਹਨੂੰ ਬੜੀ ਚੜ੍ਹਦੀ ਕਲਾ ਦੇ ਨਾਲ ਹਰ ਇੱਕ ਸਿੱਖ ਨੇ, ਹਰ ਇੱਕ ਪੰਜਾਬੀ ਨੇ, ਪੰਜਾਬੀ ਦੀ ਗੱਲ ਕਰਦੇ ਆ, ਔਰ ਜਿੱਥੇ ਤੱਕ ਹਿੰਦੁਸਤਾਨ ਦੇ ਹਰ ਇੱਕ ਘਰ ਨੇ, ਹਰ ਇੱਕ ਵਰਗ ਨੇ ਸਾਥ ਦਿੱਤਾ ਸੀਗਾ। ਬਿਲਕੁਲ। ਤੇ ਅੱਜ ਵੀ ਉਹੀ ਕਿਸਾਨੀ ਅੰਦੋਲਨ ਸੰਘਰਸ਼ ਲੜਿਆ ਜਾ ਰਿਹਾ ਹੈ। ਤੇ ਅੱਜ ਡੱਲੇਵਾਲ ਸਾਹਿਬ ਖਨੌਰੀ ਦੇ ਬਾਰਡਰ ਦੇ ਉੱਤੇ ਸ਼ਹਾਦਤ ਦਾ ਜਾਮ ਪੀਣ ਦੇ ਲਈ ਤਿਆਰ ਬੈਠੇ ਆ। ਪਿਛਲੇ 1 ਮਹੀਨੇ ਤੋਂ ਲਗਾਤਾਰ ਉਹ ਭੁੱਖ ਹੜਤਾਲ ਦੇ ਉੱਤੇ ਬੈਠ ਰਹੇ ਆ। ਉਹਨਾਂ ਦੀ ਸਿਹਤ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ, ਕਿਸੇ ਸਮੇਂ ਵੀ ਕੋਈ ਵੀ ਭਾਣਾ ਵਾਪਰ ਸਕਦਾ ਹੈ। ਬਿਲਕੁਲ। ਤੇ ਅੱਜ ਵੀ ਤੁਸੀਂ ਵੀ ਕੀਰਤਪੁਰ ਸਾਹਿਬ ਦੇ ਵਿੱਚ ਘੁੰਮ ਕੇ ਆਏ ਆ ਤੇ ਅਸੀਂ ਵੀ ਅਨੰਦਪੁਰ ਸਾਹਿਬ ਦੇ ਵਿੱਚ ਘੁੰਮ ਕੇ ਆਏ ਆ। ਅੱਜ ਅਸੀਂ ਦੋਨਾਂ ਦੇ ਗੱਭੇ ਬੈਠੇ ਆ ਤੇ ਅੱਜ ਤੁਸੀਂ ਕੀਰਤਪੁਰ ਸਾਹਿਬ ਦੇ ਕਿਹੋ ਜਿਹੇ ਹਾਲਾਤ ਹੈ ਕਿਸਾਨੀ ਅੰਦੋਲਨ ਦੇ ਲਈ, ਉਹਨਾਂ ਬਾਰੇ ਗੱਲਾਂ ਕਰਾਂਗੇ ਤੇ ਕਿਸਾਨੀ ਅੰਦੋਲਨ ਨੂੰ ਹੋਰ ਮਜ਼ਬੂਤ ਕਿਵੇਂ ਕੀਤਾ ਜਾ ਸਕਦਾ, ਉਹਨਾਂ ਮੁੱਦਿਆਂ ਦੇ ਉੱਤੇ ਗੱਲਾਂ ਕਰਾਂਗੇ। ਸੋ ਤੁਸੀਂ ਅੱਜ ਦਾ ਜਿਹੜਾ ਅੰਦੋਲਨ ਹੈ ਪੰਜਾਬ ਬੰਦ ਦਾ ਸੱਦਾ, ਉਹਦੇ ਬਾਰੇ ਤੁਸੀਂ ਕਿਸ ਨਜ਼ਰ ਦੇ ਨਾਲ ਦੇਖਦੇ ਹੋ?
ਗੱਲ ਬਾਬਾ ਜੀ ਇਸ ਤਰ੍ਹਾਂ ਹੈ ਕਿ ਕਿਸਾਨੀ ਅੰਦੋਲਨ ਜਿਹੜੇ ਤੁਸੀਂ ਪਹਿਲੀ ਗੱਲ ਕੀਤੀ, ਜਦੋਂ ਪੰਜਾਬ 'ਚੋਂ ਸ਼ੁਰੂ ਹੋਇਆ ਸੀ, ਉਦੋਂ ਵੀ ਸਿਚੁਏਸ਼ਨਾਂ ਸੇਮ ਸੀ। ਤੁਸੀਂ ਗਵਾਹ ਹੈ ਸਾਡੇ ਨਾਲ। ਉਦੋਂ ਅਸੀਂ ਇਕੱਲੇ 5-5, 10-10, 20-20 ਬੰਦੇ ਆ ਕੇ ਰੋਡਾਂ ਤੇ ਬੈਠਦੇ ਰਹੇ।
ਬੈਠਦੇ ਰਹੇ।
ਹੌਲੀ ਹੌਲੀ ਹਜੂਮ ਸਾਡੇ ਨਾਲ ਜੁੜਿਆ।
ਸਮਾਂ ਆਇਆ, ਕਿਸਾਨਾਂ ਦੇ ਨਾਲ ਮਜ਼ਦੂਰ ਜੁੜੇ, ਮਜ਼ਦੂਰਾਂ ਦੇ ਨਾਲ ਦੁਕਾਨਦਾਰ ਜੁੜੇ। ਬਾਰ-ਬਾਰ ਬੇਨਤੀਆਂ ਕਰਨ ਤੇ ਆਪਾਂ ਜਦੋਂ ਉਹਨਾਂ ਨੇ ਦੇਖਿਆ ਵੀ ਲੋਕਾਂ ਨੂੰ ਦੱਸਣਾ ਵੀ ਪੈਂਦਾ ਹੈ ਵੀ ਪ੍ਰੋਬਲਮ ਕਿਆ ਹੈ, ਅਸੀਂ ਕਾਹਦੇ ਵਾਸਤੇ ਸੜਕਾਂ ਤੇ ਬੈਠੇ ਹਾਂ, ਉਦੋਂ ਵੀ ਸਾਨੂੰ ਇਹ ਸੁਣਨੇ ਨੂੰ ਮਿਲਦਾ ਸੀ ਕਿ ਸੜਕਾਂ ਜਾਮ ਕਰਨ ਨਾਲ, ਰੇਲਾਂ ਬੰਦ ਕਰਨ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ। ਇੱਕ ਵਾਰੀ ਤਾਂ ਜਦੋਂ ਪਹਿਲਾਂ ਸ਼ੁਰੂਆਤ ਕੀਤੀ ਅੰਦੋਲਨ ਦੀ, ਤੇ ਸਰਕਾਰ ਇੱਥੇ ਤੱਕ ਆ ਗਈ ਸੀ, ਪੰਜਾਬ ਸਰਕਾਰ, ਕਿ ਸਾਡੇ ਕੋਲ ਕੋਲਾ ਖਤਮ ਹੋਣ ਦੀ ਸਥਿਤੀ ਆ ਗਈ ਸੀ। ਵੀ ਕਿਸਾਨਾਂ ਕੋਲ ਬੇਨਤੀ ਕਰਨ ਲੱਗ ਗਏ ਵੀ ਤੁਸੀਂ ਰੇਲਾਂ ਛੱਡੋ, ਸਾਡੇ ਕੋਲ ਕੋਲਾ ਖਤਮ ਆ, ਸਾਡੇ ਕੋਲ ਬਿਜਲੀ ਨਹੀਂ ਬਣਨੀ, ਸਾਡੇ ਮਤਲਬ ਆਹ ਸਥਿਤੀ ਵੀ ਆ ਗਈ ਸੀ। ਤੇ ਲੋਕਾਂ ਨੂੰ ਇਹ ਸਰਕਾਰ ਕਿਤੇ ਨਾ ਕਿਤੇ ਘੁਮਾਉਣਾ ਚਾਹੁੰਦੀ ਹੁੰਦੀ ਸਰਕਲ ਕਿ, ਪਰ ਆਮ ਲੋਕ ਕਿਸਾਨਾਂ ਦੇ ਨਾਲ ਮਜ਼ਦੂਰ, ਮੈਂ ਤੁਹਾਨੂੰ ਦੱਸਿਆ, ਮਜ਼ਦੂਰਾਂ ਨਾਲ ਦੁਕਾਨਦਾਰ, ਹਰ ਵਰਗ ਜੁੜਿਆ। ਉਸ ਹਰ ਵਰਗ ਦੇ ਵਿੱਚ ਚਾਹੇ ਸਾਡਾ ਪੱਤਰਕਾਰ ਭਾਈਚਾਰਾ ਹੋਵੇ, ਚਾਹੇ ਕੋਈ ਧਾਰਮਿਕ ਸ਼ਖਸੀਅਤ, ਉਹ ਵੀ ਜੁੜੀਆਂ। ਜਿੱਦਾਂ ਹੁਣ ਤੁਹਾਡਾ ਕੰਮ ਨਹੀਂ ਸੀ ਕੋਈ ਇਹ, ਪਰ ਤੁਸੀਂ ਧਾਰਮਿਕ ਜਿਹੜੇ ਹੈ ਕੀਰਤਨ ਕਰਦੇ ਆ, ਗੁਰਬਾਣੀ ਦਾ ਪ੍ਰਸਾਰ ਕਰਦੇ ਆ, ਤੁਸੀਂ ਵੀ ਏਦਾਂ ਹਰ ਤਰ੍ਹਾਂ ਦਾ ਵਰਗ ਦਾ ਬੰਦਾ ਜੁੜਿਆ। ਉਹ ਅੰਦੋਲਨ ਪੰਜਾਬ ਤੋਂ ਹਰਿਆਣਾ, ਹਰਿਆਣੇ ਤੋਂ ਫਿਰ ਯੂਪੀ, ਰਾਜਸਥਾਨ, ਏਦਾਂ ਵੱਧਦਾ ਗਿਆ। ਤੇ ਉਸ ਸਮੇਂ ਹਿਮਾਚਲ ਹਮੇਸ਼ਾ ਇਹਨਾਂ ਅੰਦੋਲਨਾਂ ਤੋਂ ਦੂਰ ਰਿਹਾ, ਕਿਉਂਕਿ ਉੱਥੇ ਕਿਸਾਨ ਯੂਨੀਅਨ ਵੀ ਚੰਗੀਆਂ, ਬਹੁਤ ਵੱਡਾ ਉਹਨਾਂ ਕੋਲ ਸਰਕਲ ਨਹੀਂ। ਪਰ ਉਦੋਂ ਵੀ ਸ਼ਿਮਲਾ, ਕੁੱਲੂ, ਮਨਾਲੀ, ਕਈ ਉੱਥੇ ਦੀ ਜਿਹੜੀਆਂ ਲੋਕਲ ਜਥੇਬੰਦੀਆਂ ਸੀ, ਉਹ ਆ ਕੇ ਉਹਨਾਂ ਨੇ ਸਾਥ ਦਿੱਤਾ। ਉਹ ਅੰਦੋਲਨ ਬੀਜੇਪੀ ਸਰਕਾਰ, ਮੋਦੀ ਸਰਕਾਰ ਦੇ ਗਲ ਦੀ ਹੱਡੀ ਬਣੀ, ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਜਾ ਕੇ, ਕਿਉਂਕਿ ਲੋਕ ਇੰਨੇ ਜੁੜ ਗਏ। ਤੇ ਜਦ ਲੋਕਾਂ ਦਾ ਸਾਥ ਮਿਲ ਗਿਆ, ਸਰਕਾਰ ਡਾਊਨ ਆ ਗਈ। ਸਰਕਾਰ ਨੇ ਜਿਹੜੀਆਂ ਮੰਗਾਂ ਮੰਨੀਆਂ, ਉਹੀ ਮੰਗਾਂ ਦੇ ਉੱਤੇ ਉਹ ਅੱਜ ਪੂਰਨ ਨਹੀਂ ਹੋ ਰਹੀ। 2 ਸਾਲ ਦੇ ਕਰੀਬ ਹੋ ਗਏ। ਇਹ ਜ਼ਰੂਰ ਮੈਂ ਇੱਥੇ ਕਹਿਣਾ ਚਾਹੁੰਦਾ, ਕਿਤੇ ਨਾ ਕਿਤੇ ਜਦੋਂ ਇਹ ਜਥੇਬੰਦੀਆਂ ਦੋ ਜਿਹੜੀਆਂ ਡੱਲੇਵਾਲ ਸਾਹਿਬ ਜਾਂ ਪੰਧੇਰ ਸਾਹਿਬ ਜਦੋਂ ਚੱਲੇ, ਉਦੋਂ ਮਤਲਬ ਕੁਛ ਨਾ ਕੁਛ ਲੋਕਾਂ 'ਚ ਮਤਲਬ ਗਲਤਫਹਿਮੀ ਕਹਿ ਲਈਏ ਕੋਈ ਪਾਈ ਗਈ, ਇੱਕ ਸਿਆਸੀ, ਇੱਕ ਗੈਰ ਸਿਆਸੀ, ਕਿਸਾਨਾਂ ਨੂੰ ਵੰਡ ਦਿੱਤਾ ਗਿਆ।
ਸਰਵਣ ਸਿੰਘ ਪੰਧੇਰ।
ਪੰਜਾਬੀ 'ਚ ਮੈਂ ਕਹਾਂ ਵੀ ਜੋ ਸਰਕਾਰ ਪਹਿਲਾਂ ਕਰਨਾ ਚਾਹੁੰਦੀ ਸੀ, ਉਦੋਂ ਨਹੀਂ ਹੋਇਆ। ਉਦੋਂ ਖਾਲਿਸਤਾਨ ਦਾ ਰੰਗ ਵੀ ਦੇਤਾ, ਸਾਨੂੰ ਦੁਸ਼ਮਣ ਵੀ ਕਹਿਤਾ, ਪਾਕਿਸਤਾਨੀ ਵੀ ਕਹਿਤਾ, ਫੰਡਿੰਗ ਵੀ ਕਹਿਤੀ ਸਾਨੂੰ, ਅਮਰੀਕਾ ਕੈਨੇਡਾ ਪੈਸਿਆਂ ਦੇ, ਸਾਰੀ ਬਦਨਾਮੀਆਂ ਝੱਲਣ ਤੋਂ ਬਾਅਦ ਪਰ ਜਦ ਲੋਕ ਨਾਲ ਹੋ ਗਏ, ਸਰਕਾਰ ਝੁਕੀ। ਪਰ ਸਰਕਾਰ ਇਹਨਾਂ ਜਿਹੜੇ ਹੁਣ ਪਾੜਾ ਪਾਉਣ 'ਚ ਕਾਮਯਾਬ ਹੋ ਗਈ। ਇਹ ਗੱਲ ਨੂੰ ਮੈਂ ਕਹਿਣਾ, ਮੈਨੂੰ ਬੜੇ ਮਤਲਬ ਦੁਖੀ ਮਨ ਨਾਲ ਕਹਿਣਾ ਪੈ ਰਿਹਾ। ਇੱਕ ਵੱਡਾ ਕਿਸਾਨ ਲੀਡਰ ਡੱਲੇਵਾਲ ਸਾਹਿਬ 1 ਮਹੀਨੇ ਤੋਂ ਮਰਨ ਵਰਤ ਤੇ ਬੈਠੇ ਹੋਏ। ਕੈਂਸਰ ਦੇ ਪੇਸ਼ੈਂਟ ਹੈ, ਦਵਾਈ ਨਹੀਂ ਉਹਨਾਂ ਨੇ ਲਈ, ਕੱਲਾ ਪਾਣੀ ਪੀਂਦੇ, ਹੁਣ ਤਾਂ ਕਈ ਵਾਰ ਪਾਣੀ ਵੀ ਨਹੀਂ ਬਚਦਾ। ਜੇ ਇਸ ਵਕਤ ਉਹਨਾਂ ਨੂੰ ਮਤਲਬ ਕਹਿ ਲਓ ਵੀ ਡਾਕਟਰੀ ਸਹਾਇਤਾ ਵੀ ਦਿੱਤੀ ਜਾਵੇ ਜਾਂ ਉਹਨਾਂ ਨੂੰ ਰੋਟੀ ਵੀ ਦਿੱਤੀ ਜਾਵੇ, ਤਾਂ ਵੀ ਉਹਨਾਂ ਦੀ ਉਮਰ ਹੁਣ ਮੈਨੂੰ ਨਹੀਂ ਲੱਗਦਾ ਚਾਂਸ ਨਹੀਂ ਆ।
ਬਚਣ ਦੇ ਉਹਨਾਂ ਦੇ ਚਾਂਸ ਨਹੀਂ।
ਉਹ ਬੰਦਾ ਕੁਛ ਜਿਹੜੀਆਂ ਸਰਕਾਰ ਦੀਆਂ ਨੀਤੀਆਂ, ਕੁਛ ਸਾਡੇ ਬੰਦਿਆਂ ਦਾ ਹੰਕਾਰ ਹੈ ਜਿਹੜਾ, ਜਿਹੜੀਆਂ ਕੁਝ ਜਥੇਬੰਦੀਆਂ ਇੱਕ ਦੂਜੇ ਨਾਲ ਹਜੇ ਵੀ ਮੰਨ ਕੇ ਰਾਜੀ ਨਹੀਂ ਹੈ, ਉਹ ਉਸ ਬੰਦੇ ਦੀ ਸ਼ਹਾਦਤ ਦਾ ਜਿਹੜੇ ਜ਼ਿੰਮੇਵਾਰ
ਦਿਨ ਦੇਖ ਰਹੀਆਂ ਨੇ ਉਹ ਵੀ ਕਦੋਂ ਸ਼ਹੀਦ ਹੁੰਦਾ।
ਪਲ ਪਲ ਮਰਨਾ। ਮੈਂ ਤੁਹਾਨੂੰ ਇੱਕ ਇੱਥੇ ਬਹੁਤ ਵੱਡੀ ਗੱਲ ਹੈ ਜਿਹੜੀ ਮਤਲਬ ਕਰਨੀ, ਤੁਹਾਡੇ ਘਰ ਬਜ਼ੁਰਗ 70 ਸਾਲ, 80 ਸਾਲ ਕੋਈ ਵੱਡਾ ਬਜ਼ੁਰਗ ਹੋਵੇ ਜਾਂ ਕੋਈ ਸਾਡਾ ਤਾਂ ਮੰਨ ਲਓ ਪਾਲਤੂ ਪਸ਼ੂ ਹੋਵੇ, ਉਹ ਵੀ ਅਗਰ ਮਰਦਾ ਹੋਵੇ ਤਾਂ ਵੀ ਬੰਦੇ ਦੀਆਂ ਅੱਖਾਂ 'ਚ ਹੰਝੂ ਆ ਜਾਂਦੇ।
ਇੱਕ ਵੱਡਾ ਲੀਡਰ, ਪਰਿਵਾਰ, ਪੋਤਰੇ, ਬੱਚੇ ਉਹਦੇ ਕੋਲ ਹੈ, ਉਹ ਪਲ ਪਲ ਮੌਤ ਦੇ ਮੂੰਹ 'ਚ ਜਾ ਰਿਹਾ।
ਕਾਹਦੇ ਵਾਸਤੇ ਮਰ ਰਿਹਾ? ਸਾਡੇ ਵਾਸਤੇ ਮਰ ਰਿਹਾ।
ਸਿਰਫ ਉਹ ਮੰਗਾਂ ਨੂੰ ਪੂਰੀਆਂ ਕਰਾਉਣ ਲਈ ਸਰਕਾਰ ਕੋਲੋਂ, ਉਹ ਸਰਕਾਰ ਤਮਾਸ਼ਾ ਦੇਖ ਰਹੀ।
ਹੁਣ ਤੁਸੀਂ ਸੇਠੀ ਜੀ, ਮੈਂ ਅੱਜ ਕਈ ਲੀਡਰਾਂ ਨੂੰ ਫੋਨ ਕੀਤਾ, ਆਪਣੇ ਇਲਾਕੇ ਦਿਆਂ ਨੂੰ ਵੀ ਕੀਤਾ, ਉਹ ਕਹਿੰਦੇ ਜੀ ਇਹ ਸਾਡਾ ਐਜੀਟੇਸ਼ਨ ਨਹੀਂ ਹੈਗਾ। ਉਹਨਾਂ ਨੂੰ ਪੁੱਛੋ ਵੀ ਕਿਸਾਨ ਤਾਂ ਉਹੀ ਹੈ ਨਾ, ਮੰਗਾਂ ਵੀ ਉਹੀ ਹੈ, ਫਿਰ ਉਹ ਕਿਹੜੇ ਮੂੰਹ ਨਾਲ ਕਹਿੰਦੇ ਆ ਵੀ ਅੱਜ ਸਾਡਾ ਸੱਦਾ ਨਹੀਂ ਹੈਗਾ?
ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ, ਮਤਲਬ ਕਾਫੀ ਦਿਨਾਂ ਤੋਂ ਮੈਂ ਜਦੋਂ ਅੰਦੋਲਨ ਇਹ ਜਦ ਹੁਣ ਟਰੈਕਟਰ ਸ਼ੁਰੂ ਹੋਏ, ਜਦੋਂ ਅੰਦੋਲਨ ਪਿਛਲੀ ਵਾਰ ਐਮਪੀ ਦੇ ਇਲੈਕਸ਼ਨ ਤੋਂ ਪਹਿਲਾਂ, ਹੁਣ ਇਹ 02 ਜਿਹੜਾ ਅੰਦੋਲਨ ਹੈ, ਇਹ ਜਦੋਂ ਸ਼ੁਰੂ ਹੋਇਆ, ਮੈਂ ਉਸ ਦਿਨ ਵੀ ਆਪਾਂ ਸੇਮ ਉੱਥੇ ਗਏ ਆ। ਮੇਰੇ ਨਾਲ ਭਗਵਾਨ ਸਿੰਘ ਮਟੋਰ, ਹੋਰ ਮੇਰੇ ਪੰਜ ਚਾਰ ਸਾਥੀ, ਅਸੀਂ ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ 2 ਦਿਨ ਰਹਿ ਕੇ ਆਏ ਆ। ਲਗਾਤਾਰ 2 ਦਿਨ ਉਹ ਬੰਬਾਰ ਬੰਬਾਰੀ ਸਾਡੇ ਤੇ ਹੋਈ ਹੈ, ਜਿੱਥੇ ਵੀ ਸੋਸ਼ਲ ਮੀਡੀਆ 'ਤੇ ਦੱਸ ਸਕਦੇ, ਉੱਥੇ ਬੰਦ ਸੀ ਉਦੋਂ, ਨੈਟਵਰਕ ਬੰਦ ਕਰਤਾ ਸੀ। ਸਰਕਾਰ ਦਾ ਜ਼ੁਲਮ ਅਸੀਂ ਲੋਕਾਂ ਨੂੰ ਦੱਸਿਆ ਵੀ ਕਿਸ ਤਰ੍ਹਾਂ ਹੈ। ਪਰ ਕਿਤੇ ਨਾ ਕਿਤੇ ਜਿਹੜਾ ਹੁਣ ਉਹ ਪੰਜਾਬ 'ਚ ਜਿਹੜੀ ਇਹ ਫੁੱਟ ਹੈ, ਉਹ ਫੁੱਟ ਨੂੰ ਸਮੇਟਣ ਦੀ ਗੱਲ ਕੀਤੀ ਜਾ ਰਹੀ ਹੈ ਦੋਨਾਂ ਫੋਰਮਾਂ ਵੱਲੋਂ। ਲੋਕਾਂ ਨੂੰ ਇਹ ਆਖਰੀ ਉਹ ਹੱਲਾ ਇੱਕ ਤਰ੍ਹਾਂ ਕਹਿ ਲਈਏ ਮਾਰਿਆ ਹੋਇਆ, ਪਰ ਖਾਸ ਕਰ ਪੰਜਾਬ ਵਾਲਿਆਂ ਨੂੰ ਵੀ ਤੁਸੀਂ ਅੱਜ ਬੰਦ ਦਾ ਸਮਰਥਨ ਤਾਂ ਦਿਓ। ਯੂਨੀਅਨ ਕੋਈ ਗੱਲ ਨਹੀਂ, ਅੱਧੇ ਜਿਹੜੀਆਂ ਯੂਨੀਅਨ ਕਹਿੰਦੀਆਂ ਵੀ ਹਾਂਜੀ ਸਾਡਾ ਨਹੀਂ ਹੈ, ਸਾਡਾ ਨਹੀਂ ਹੈ, ਸਾਡੀ ਫੋਰਮ ਦਾ ਨਹੀਂ ਹੈ, ਸਾਡਾ ਨਹੀਂ ਹੈ। ਅਗਰ ਲੋਕ ਸਾਥ ਦੇ ਦੇਣਗੇ ਨਾ ਜੀ, ਇਹ ਯੂਨੀਅਨਾਂ ਜਿਹੜੇ ਪੰਜ ਸੱਤ ਲੀਡਰ, ਜਿਹੜੇ 10, 20, 30 ਕਹਿ ਲਈਏ, ਮਤਲਬ ਹੈਗੇ ਨੇ 28, 30 ਲੀਡਰ, ਜਦੋਂ ਆਮ ਲੋਕ ਆ ਹੁਣ ਦੇ ਅੰਦੋਲਨ 'ਚ ਸ਼ਾਮਲ ਹੋ ਗਏ, ਇਹ ਯੂਨੀਅਨਾਂ ਹੁਣ ਤੋਂ ਪਹਿਲਾਂ ਭੱਜਦੀਆਂ ਪੁੱਜਣਗੀਆਂ, ਫਿਰ ਸਮਰਥਨ ਦੇਣਗੇ, ਪਰ ਉਦੋਂ ਤੱਕ ਬਹੁਤ ਵੱਡਾ ਘਾਟਾ ਔਰ ਪੰਜਾਬ ਦਾ ਮਾਹੌਲ ਖਰਾਬ ਹੋਣਾ ਹੈ ਜਿਸ ਦਿਨ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੋਣੀ ਹੈ। ਉਹ ਸ਼ਹਾਦਤ ਮੈਨੂੰ ਲੱਗਦਾ ਹੈ ਕਿ ਜਿੱਥੇ ਤੱਕ ਹੈ, ਕਿਉਂਕਿ ਉਹ ਇਸ ਗੱਲ ਤੇ ਅੜੇ ਹੋਏ ਆ ਲਾਸਟ ਤੱਕ, ਉਹਦੀ ਖੁਆਇਸ਼ ਇਹੀ ਆ, ਹੁਣ ਤਾਂ ਬੋਲ ਵੀ ਘੱਟ ਹੁੰਦਾ ਉਹਨਾਂ ਤੋਂ, ਕਿ ਜਿਹੜੀ ਹੈ ਮੈਨੂੰ ਹਸਪੀਟਲ ਨਾ ਲੈ ਕੇ ਜਾਂਦਾ, ਤੇ ਵੀ ਹੁਣ ਸੋਚ ਕੇ ਹੀ ਬੈਠੇ ਆ ਉਹ ਵੀ ਸ਼ਹਾਦਤ ਮੈਂ ਦੇਣੀ ਹੈ, ਸ਼ਹਾਦਤ ਜਾਮ ਪੀ ਲਵੇ, ਜਾਂ ਫਿਰ ਮੋਦੀ ਸਰਕਾਰ ਜਿਹੜੇ ਵਾਅਦੇ ਕੀਤੇ ਆ ਘੱਟੋ ਘੱਟ ਉਹਨਾਂ ਨੂੰ ਤਾਂ ਪੂਰਾ ਕਰਾਉਣ ਨੂੰ ਕਹਿੰਦੇ। ਕਹਿੰਦੇ ਕੀ ਆ ਉਹ? ਉਹਨਾਂ ਨੇ ਇਹੀ ਕਿਹਾ, ਤੁਸੀਂ ਜਿਹੜੇ ਸਾਡੇ ਨਾਲ ਵਾਅਦੇ ਕੀਤੇ, ਜਿਹੜੇ ਉੱਥੇ ਯੂਪੀ ਬੰਦੇ ਮਾਰੇ, ਉਹਨਾਂ ਤੇ ਕਾਰਵਾਈ ਕਰੋ ਜਾਂ ਐਮਐਸਪੀ ਦੇ ਉੱਤੇ ਗਰੰਟੀ ਲਿਆਓ, ਗੱਲ ਕਰੋ, ਕੁਝ ਨਾ ਕਰੋ। ਪਰ ਇਹ ਮਤਲਬ ਇੱਕ ਚਾਲ ਸੀ ਜਿਹੜੀ ਸਰਕਾਰ ਦੀ, ਉਹਨਾਂ ਦਾ ਕੰਮ ਹੁੰਦਾ ਸਰਕਾਰ ਬਣਾਉਣਾ। ਸਰਕਾਰ ਵੈਸੇ ਗਿਰੀ ਤਾਂ ਹੈ ਗੋਡਿਆਂ ਦੇ ਭਾਰ, 240 ਸੀਟਾਂ ਤੇ ਸਿਮਟੀ ਤਾਂ ਹੈ ਆ ਕੇ, ਜਿਹੜੇ 400 ਪਾਰ ਦਾ ਨਾਅਰਾ ਦਿੰਦੇ ਸੀ, 240 ਤੇ ਆ ਗਏ।
ਇਹ ਕਿ ਵੀ ਕਿਸਾਨੀ ਅੰਦੋਲਨ ਦਾ ਅਸਰ ਹੈ।
ਬਿਲਕੁਲ ਜੀ, ਇਹ ਕਿਸਾਨੀ ਅੰਦੋਲਨ ਦਾ ਅਸਰ ਹੈ ਔਰ ਕੁਝ ਸਾਡੇ ਕਿਸਾਨੀ ਲੀਡਰਾਂ ਦੀਆਂ ਗਲਤੀਆਂ ਕਰਕੇ ਜਿਹੜੇ ਆ ਉਹ ਇੱਥੇ ਆਇਆ। ਕਿਉਂਕਿ ਇਹ ਗੱਲ ਮੈਂ ਬੜੀ ਸਪਸ਼ਟ ਕਹਿਣਾ, ਮੈਨੂੰ ਕੋਈ ਇਹਦੇ ਚੋਂ ਨਹੀਂ ਹੈ, ਇੱਕ ਬੰਦਾ ਲੜਨੇ ਵਾਲਾ ਹੁੰਦਾ, ਉਹ ਲੜਨਾ ਵਧੀਆ ਜਾਣਦਾ ਹੁੰਦਾ, ਪਰ ਉਹ ਜਿਹੜੀ ਨੀਤੀਕਾਰ ਹੈ ਉਹ ਨਹੀਂ ਹੋ ਸਕਦਾ। ਰਾਜਨੀਤੀ ਅਲੱਗ, ਆਰਥਿਕ ਨੀਤੀ ਅਲੱਗ, ਕਿਸਾਨੀ ਅਲੱਗ। ਲੜਾਈ ਬੜੀ ਵਧੀਆ ਕਰਦੇ ਆ ਕਿਸਾਨ, ਲੜ ਸਕਦੇ ਆ ਦਿਨ ਰਾਤ, ਕਿਉਂਕਿ ਅਸੀਂ ਉਹ ਪਾਣੀ 'ਚ ਤੁਸੀਂ ਦੇਖਿਆ ਵਾ ਦਿੱਲੀ ਕਿੰਨਾ ਕਿੰਨਾ ਪਾਣੀ ਜਿਹੜਾ ਉੱਥੇ ਖੜਦਾ, ਜਿਹੜੇ ਬੈਠੇ ਆ ਇੱਥੇ ਨੱਕੀਆਂ ਟੋਲ ਅਸੀਂ ਰੋਕ ਰੱਖਿਆ, ਅਸੀਂ ਉਸ ਮੀਂਹ 'ਚ ਇੱਥੇ ਬੈਠੇ ਆ, ਕਦੀ ਝੁੰਗੀ 'ਚ ਜੇ ਜ਼ਿਆਦਾ ਪਾਣੀ ਵੜ ਗਿਆ ਤਾਂ ਟਰਾਲੀ 'ਚ ਬਹਿ ਜਾਣਾ, ਟਰਾਲੀ 'ਚ ਜ਼ਿਆਦਾ ਹੋ ਗਿਆ ਤਾਂ ਕਾਰ 'ਚ ਬਹਿ ਜੂਗੇ, ਇਹੀ ਕਰ ਸਕਦੇ ਸੀ। ਮਤਲਬ ਉਹ ਅਸੀਂ ਸਮਾਂ ਲੰਘਾਇਆ, ਪਰ ਕਿਤੇ ਨਾ ਕਿਤੇ ਜਿਹੜੀ ਲਾਸਟ ਵਿੱਚ ਰਣਨੀਤੀ ਨੂੰ ਕਹਿ ਲਈਏ, ਜਿਹੜੀ ਰੀਤੀ ਬਣਨੀ ਸੀ ਰਾਜਨੀਤੀ, ਉੱਥੇ ਮਾਰ ਖਾ ਕੇ ਜਿਹੜੇ ਸਾਡੇ ਵਖਰੇਵੇਂ ਪਾ ਦਿੱਤੇ ਗਏ। ਔਰ ਇਹ ਵਖਰੇਵੇਂ ਇੱਥੇ ਤੱਕ ਪੈ ਗਏ ਵੀ ਇੱਕ ਯੂਨੀਅਨ ਦਾ ਲੀਡਰ ਜਿਹੜਾ ਪਹਿਲਾਂ ਵੀ ਉਹਨਾਂ ਦੇ ਵਿੱਚ ਹੁੰਦਾ ਸੀ, ਉਹ ਅੱਜ ਮਰਨ ਦੀ, ਸ਼ਹਾਦਤ ਦੀ, ਜਾਮ ਪੀਣ ਦੀ ਉੱਚ ਹੈ, ਮਰਨ ਦੀ ਬਿਲਕੁਲ ਹਾਲਤ 'ਚ ਹੈ ਉਹ। ਇੱਕ ਮਹੀਨੇ ਤੋਂ ਤੁਸੀਂ ਦੇਖ ਲਓ ਵੀ ਜਿਸ ਤਰ੍ਹਾਂ ਤਨ ਤਨ ਪਲ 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 ਮਰ ਰਹੇ ਹਰ ਦਿਨ ਦੇ ਵਿੱਚ, ਉਹ ਇਹ ਘਰੀਂ ਬੈਠੇ ਉਹ ਕਰਦੇ ਆ। ਹੁਣ ਬੰਦ ਦੀ ਸਥਿਤੀ ਜਿਹੜੀ ਤੁਸੀਂ ਗੱਲ ਕੀਤੀ, ਕੋਈ ਜਥੇਬੰਦੀਆਂ ਹੈ ਜਿਹੜੀਆਂ, ਕਿਉਂਕਿ ਸਾਡੇ ਇੱਥੇ ਬਹੁਤੇ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨਹੀਂ ਹੈ, ਇੱਕ ਦੋ ਜਿਹੜੀਆਂ ਜਿਹਦੇ ਨਾਲ ਕੋਈ ਜੁੜਿਆ ਵਾ ਏ। ਤੇ ਇਹ ਸਾਡੀ ਕਹਿ ਲਈਏ ਵੀ ਬੜੀ ਸਾਡੇ ਵਾਸਤੇ ਬੜੀ ਬੇਸ਼ਰਮੀ ਜਿਹੀ ਦੀ ਗੱਲ ਹੈ ਵੀ ਰੋਪੜ ਵੀ, ਨੰਗਲ ਵੀ, ਕੁਝ ਲੋਕਾਂ ਨੇ ਆਪਣੇ ਆਪ, ਆਪ ਹੁਰਦੇ ਹੋ ਕੇ, ਅੱਗੇ ਹੋ ਕੇ ਕਿਸਾਨੀ ਛੱਡ ਬਈ ਆਪਾਂ ਯੂਨੀਅਨ ਦੇਖਦੇ, ਕਿਸਾਨ ਪੰਜਾਬ ਬੰਦ ਦਾ ਸੱਦਾ, ਇਹਨੂੰ ਆਪਾਂ ਪੂਰਨ ਕਰਨਾ। ਰੋਡ ਰੋਕੇ ਆ ਨੰਗਲ, ਕੋਈ ਵੱਡੀ ਯੂਨੀਅਨ ਨਹੀਂ ਹੈ। ਰੋਪੜ ਚਲੋ ਹੈਗੀ ਹੈ ਸ਼ੇਰੇ ਪੰਜਾਬ, ਉਹਨਾਂ ਨੇ ਰੋਕੇ, ਵਿੱਚ ਤੋਂ ਸਾਰਾ ਇਲਾਕਾ ਸਾਡਾ ਖਾਲੀ ਪਿਆ।
ਸਾਡਾ ਖਾਲੀ ਪਿਆ।
ਤੇ ਮੈਂ ਬਾਰ-ਬਾਰ ਬੇਨਤੀ ਕੀਤੀ, ਫਿਰ ਮੈਨੂੰ ਮਤਲਬ ਚਲੋ ਰਿਸਪੌਂਸ ਤਾਂ ਅੱਗਾ ਮਿਲਿਆ, ਉਹ ਕਹਿੰਦੇ ਭਾਜੀ ਕੋਈ ਗੱਲ ਨਹੀਂ, ਤੁਸੀਂ ਆਓ, ਆਪਾਂ ਆ ਜਾਵਾਂਗੇ। ਪਰ ਜਿਹੜੀ ਕੋਈ ਜਥੇਬੰਦਕ ਢਾਂਚਾ ਹੁੰਦਾ, ਜਿਹੜੇ ਉਹ ਲੋਕ ਸੰਘਰਸ਼ ਕਰਦੇ ਸੀ, ਉਹ ਲੋਕ ਨਹੀਂ ਕਿਤੇ ਦਿਖੇ। ਪਰ ਫਿਰ ਵੀ ਅਸੀਂ 2-3 ਦਿਨ ਤੋਂ ਇਹ ਬੇਨਤੀ ਲੋਕਾਂ ਨੂੰ ਕਰਦੇ ਸੀ ਵੀ ਤੁਸੀਂ ਚਲੋ ਰੋਡ ਨਹੀਂ ਬੰਦ ਕਰਨਾ, ਘੱਟੋ ਘੱਟ ਬੰਦ ਤਾਂ ਕਰੋ, ਆਪਣੇ ਕਾਰੋਬਾਰ ਤਾਂ ਬੰਦ ਕਰੋ। ਉਹ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਵਪਾਰੀ ਵਰਗ ਨੇ ਪੂਰਾ ਸਾਥ ਦਿੱਤਾ।
ਆਨੰਦਪੁਰ ਸਾਹਿਬ ਦੇ ਵਿੱਚ ਵੀ ਜਿਹੜਾ ਵਪਾਰ ਯੂਨੀਅਨ ਹੈਗੀ ਆ, ਉਹਨਾਂ ਦੀ ਵਪਾਰ ਮੰਡਲ, ਉਹਨਾਂ ਨੇ ਵੀ ਬੰਦ ਕੀਤਾ।
ਵਪਾਰ ਮੰਡਲ, ਉਹਨਾਂ ਨੇ
ਕੁਝ ਦੁਕਾਨਾਂ ਖੁੱਲ੍ਹੀਆਂ ਸੀਗੀਆਂ, ਪਰ ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਤੇ ਉਹ ਕਹਿੰਦੇ ਦੂਜੇ ਦੀਆਂ ਕਰਾਓ, ਫਿਰ ਅਸੀਂ ਸਾਰਿਆਂ ਦੀਆਂ ਬੰਦ ਕਰਾਈਆਂ।
ਹਾਂ, ਹੁਣ ਤੁਸੀਂ ਜਾ ਕੇ ਆਏ।
ਹਾਂ, ਸਾਡੇ ਕਹਿਣ ਦਾ ਮਤਲਬ ਇਹ ਸੀਗਾ ਕਿ ਜਦੋਂ ਤੁਹਾਡੀਆਂ ਦੁਕਾਨਾਂ ਖੁੱਲ੍ਹਣਗੀਆਂ, ਸਾਡਾ ਮਤਲਬ ਕਿਸਾਨਾਂ ਦਾ ਮੋਟਿਵ ਇਹ ਨਹੀਂ ਕਿ ਤੁਹਾਡੇ ਵਪਾਰਾਂ 'ਚ ਘਾਟਾ ਪਵੇ। ਜਦੋਂ ਤੁਸੀਂ ਅੱਜ ਬੰਦ ਦਾ ਸਮਰਥਨ ਕੀਤਾ, 365 ਦਿਨ ਸਾਡੀਆਂ ਦੁਕਾਨਾਂ ਖੁੱਲ੍ਹਦੀਆਂ, ਜੇ ਅੱਜ ਕਿਸਾਨਾਂ ਨੇ ਬੰਦ ਦਾ ਐਲਾਨ ਕੀਤਾ, ਜੇਕਰ ਅੱਜ ਅਸੀਂ ਬੰਦ ਦਾ ਐਲਾਨ ਉਹਨਾਂ ਦੇ ਹਾਂ ਦਾ ਨਾਅਰਾ ਮਾਰ ਦਿੰਦੇ ਹਾਂ, ਅਸੀਂ ਖਨੌਰੀ ਨਹੀਂ ਜਾ ਸਕਦੇ। ਜੇ ਅਸੀਂ 4 ਵਜੇ ਤੱਕ ਦੁਕਾਨਾਂ ਬੰਦ ਕਰ ਵੀ ਦਿੰਦੇ ਹਾਂ, ਤੇ ਇੱਕ ਵੱਡਾ ਮੈਸੇਜ ਜਾਂਦਾ ਸਰਕਾਰਾਂ ਤੱਕ ਵੀ, ਜੇਕਰ ਤੇ ਲੋਕਾਂ ਤੱਕ ਵੀ, ਲੋਕਾਂ ਨੂੰ ਹੱਲਾਸ਼ੇਰੀ ਮਿਲਦੀ ਆ, ਤੇ ਜਿਹੜਾ ਸਾਡਾ ਲੀਡਰ ਮਰਨ ਵਰਤ ਤੇ ਬੈਠਾ, ਉਹਨੂੰ ਵੀ ਹੱਲਾਸ਼ੇਰੀ ਮਿਲਦੀ ਆ ਕਿ ਪੰਜਾਬ ਨੇ ਮੇਰੇ ਨਾਲ ਹਾਂ ਦਾ ਨਾਅਰਾ ਮਾਰਿਆ ਹੈਗਾ।
ਬਿਲਕੁਲ, ਇਹਦੇ ਤੇ ਮੈਂ ਮਤਲਬ ਦੋ ਟੁੱਕ ਦੱਸ ਦਿੰਦਾ, 90% ਤੋਂ ਕਰੀਬ ਹੁਣ ਤੱਕ ਜਿਹੜਾ ਆ ਉਹ ਬੰਦ ਸਮਰਥਨ ਹੈ 90%।
ਸਮਰਥਨ ਹੈ।
ਇਸ ਸਮਰਥਨ ਦੇ ਨਾਲ ਜਿਹੜੀਆਂ ਯੂਨੀਅਨ ਕਹਿੰਦੀਆਂ ਵੀ ਸਾਡਾ ਇਹ ਕੰਮ ਨਹੀਂ ਹੈ, ਸਾਡੇ ਇਹ ਪੱਖ ਨਹੀਂ ਹੈ, ਸਾਡਾ ਦੂਜਾ ਧੜਾ ਹੈ, ਉਹ ਧੜਿਆਂ ਦੇ ਕੰਨ ਚੱਕ ਹੋਣਗੇ ਵੀ ਲੋਕ ਚੱਲੇ ਆ ਹੁਣ, ਲੋਕ ਅੱਗੇ ਹੋ ਗਏ ਆ, ਲੋਕ ਕਮਾਨ ਸਾਂਭਣਗੇ ਫੇਰ। ਇਸ ਬੰਦ ਦੇ ਨਾਲ 90% ਬੰਦ ਹੈ ਪੂਰਾ ਪੰਜਾਬ ਅੱਜ। ਤੇ ਉਹ 90% ਲੋਕ ਜਦੋਂ ਸਾਥ ਦਿੰਦੇ ਆ, ਕਿਉਂਕਿ ਇਹਦੇ ਚ ਵਪਾਰੀ ਵਰਗਾਂ ਦਾ ਬਹੁਤ ਵੱਡਾ ਰੋਲ ਰਿਹਾ, ਇੰਨਾ ਇੱਥੇ ਸਾਡੇ ਕਿਸਾਨਾਂ ਨੇ ਨਹੀਂ ਕੀਤਾ। ਚਲੋ ਜੇ ਅਸੀਂ ਜਾਮ ਲਾ ਦਿੰਦੇ ਤਾਂ ਪਹੁੰਚ ਵੀ ਜਾਣਾ ਸੀ, ਕੋਈ ਵੱਡੀ ਗੱਲ ਨਹੀਂ, ਪਰ ਅਸੀਂ ਬੰਦ ਵੱਲ ਨੂੰ ਤੁਰੇ ਆ।
ਕਿਉਂਕਿ ਵਪਾਰੀਆਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਬਹੁਤ ਕਰਨਾ ਪਿਆ, ਜਿੱਥੇ ਝੋਨੇ ਦੀ ਜਿਹੜੀ ਲਿਫਟਿੰਗ ਦੇ ਵਿੱਚ ਇਹਨਾਂ ਨੂੰ ਬੜੀ ਪਰੇਸ਼ਾਨੀ ਆਈ ਹੈ।
ਤੇ ਬਾਰਦਾਨੇ ਵਿੱਚ ਇਹਨਾਂ ਨੂੰ ਬਹੁਤ ਪਰੇਸ਼ਾਨੀ ਆਈ ਹੈ।
ਸ਼ਰੇਆਮ ਲੁੱਟਾਂ ਹੋਈਆਂ, ਸ਼ਰੇਆਮ ਲੁੱਟਾਂ ਹੋਈਆਂ।
ਕਤਲ ਗਾਰਤ ਵੱਧ ਗਈ ਹੈ, ਸਾਰਾ ਕੁਝ ਤੇ ਬਹੁਤ ਵਧੀਆ। ਤੇ ਮੈਂ
ਫਸਲ ਤੇ ਲੁੱਟ ਹੋਈ ਜਸਵੀਰ ਬਾਬਾ ਜੀ, ਫਸਲ ਤੇ 8 ਕਿਲੋ, ਕੁਇੰਟਲ ਚੋਂ 8 ਕਿਲੋ, 10 ਕਿਲੋ ਕੱਟਿਆ ਗਿਆ।
ਉਹੀ ਕਹਿ ਰਿਹਾ।
8-10 ਕਿਲੋ ਕੱਟਿਆ ਗਿਆ ਤੇ 6-6 ਵਾਰ ਝੋਨਾ ਲਾ ਕੇ 10-10 ਕਿਲੋ ਉੱਦਾਂ ਉਹਨਾਂ ਦਾ
ਕਈ ਕਈ ਦਿਨ ਤੱਕ ਜਿਹੜਾ ਕਿਸਾਨ ਰੁਲਿਆ ਜਿਹੜਾ।
10-10 ਦਿਨ।
ਹਾਂਜੀ।
10 ਦਿਨ। ਪਰ ਚਲੋ ਮੈਨੂੰ ਬੜੀ ਖੁਸ਼ੀ ਹੈ ਇਸ ਚੀਜ਼ ਦੀ ਵੀ ਲਗਭਗ ਕੀਰਤਪੁਰ ਸਾਹਿਬ 95% ਤੇ ਦੁਕਾਨਾਂ ਬੰਦ ਹੈ, 5%
ਅਸੀਂ ਦੇਖ ਰਹੇ ਹਾਂ ਰੋਡ ਦੇ ਉੱਤੇ ਪਹਿਲਾਂ ਬੱਸਾਂ ਬਹੁਤ ਚੱਲਦੀਆਂ ਸੀ, ਅੱਜ ਬਿਲਕੁਲ ਖਾਲੀ, ਅੱਜ ਟਾਵਾਂ ਟਾਵਾਂ ਜਿਹੜੀ ਕੋਈ ਲੋਕਲ ਗੱਡੀ ਹੈ, ਲੋਕਲ ਬੱਸ, ਸਕੂਟਰ ਹੈ, ਕੋਈ ਲੋਕਲ ਛੋਟੀ ਗੱਡੀ ਹੈ, ਉਹੀ ਚੱਲ ਰਹੀ ਹੈ, ਕੋਈ ਵੱਡੀਆਂ ਤੇ ਲੋਕਾਂ ਨੇ ਵੀ ਬਹੁਤ ਭਰਵਾਂ ਹੁੰਗਾਰਾ ਦਿੱਤਾ।
ਜ਼ਰੂਰਤ ਵਾਲੇ ਚੱਲ ਰਹੇ ਆ, ਬਾਕੀ
ਤੇ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਹੁਣ ਨਸਲਾਂ ਹੈ, ਉਹਨਾਂ ਨੂੰ ਬਚਾਉਣ ਦੀ ਇਹ ਲੜਾਈ ਹੈ, ਜਿਵੇਂ ਆਪਾਂ ਪਹਿਲਾਂ ਲੜੀ ਹੈ, ਇਹਨੂੰ ਵੀ ਵੱਡੇ ਪੱਧਰ ਦੇ ਉੱਤੇ ਲੜਨਾ ਹੈ। ਸੋ ਕਈ ਪ੍ਰਧਾਨ ਜੀ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਵੀ ਹਜੇ ਲੜਾਈ ਦਾ ਸਮਾਂ ਨਹੀਂ ਹੈਗਾ। ਉਹਨਾਂ ਨੂੰ ਪੁੱਛੋ ਵੀ ਸਮਾਂ ਕਦੋਂ ਹੋਏਗਾ ਫਿਰ?
ਲੜਾਈ ਦਾ ਸਮਾਂ ਨਹੀਂ ਹੈ, ਲੜਾਈ ਦਾ ਸਮਾਂ ਮਤਲਬ ਕੋਈ ਇੱਕ ਹੁਣ ਤਲਵਾਰਾਂ ਦੀ ਜੰਗ ਹੋਣੀ ਹੈ। 2 ਸਾਲ ਪਹਿਲਾਂ ਮੈਂ ਪਹਿਲਾਂ ਸਪਸ਼ਟ ਕਰ ਚੁੱਕਿਆ ਵੀ ਸ਼ਾਇਦ ਇਹਨਾਂ 'ਚ ਕੋਈ ਅਣਬਣ ਹੋਈ ਹੈ, ਤਾਂ ਹੀ ਤਾਂ ਧੜੇ ਟੁੱਟੇ ਨੇ, ਤਾਂ ਹੀ ਤਾਂ ਉਹ ਚਲੇ ਗਏ, ਰਹਿ ਗਏ। ਅਗਰ ਸਾਰੇ ਇਕੱਠੇ ਹੁੰਦੇ, ਹੁਣ ਵੀ ਕੁਝ ਨਹੀਂ ਵਿਗੜਿਆ। ਸਰਕਾਰ ਕੋਲੋਂ ਆਪਣੀ ਮੰਗ ਬਣਾਉਣੀ ਹੈ, MSP ਦੀ ਗਰੰਟੀ ਹੈ ਕਿ ਦਿਓ। ਜਿੱਥੇ ਤੁਸੀਂ ਅਡਾਨੀ ਨੂੰ 2.5 ਲੱਖ ਕਰੋੜ ਦਾ ਕਰਜ਼ਾ ਮਾਫ ਕਰ ਸਕਦੇ ਹੋ, 3 ਲੱਖ ਕਰੋੜ ਦਾ ਕਰਜ਼ਾ ਨਵਾਂ ਦੇ ਸਕਦੇ ਹੋ, ਤਾਂ ਕਿਸਾਨਾਂ ਨੂੰ ਵੀ ਫਸਲ ਦੀ ਗਰੰਟੀ ਦਿਓ।
ਇੱਕ ਜੇ ਟੂਥਪੇਸਟ ਹੋਵੇ, ਉਹਦੇ ਪਰ ਵੀ ਜਿਹੜਾ ਵਪਾਰੀ ਆ, ਉਹ ਆਪਣਾ ਰੇਟ ਤੈਅ ਕਰਦਾ।
ਔਰ ਰੇਟ ਇੰਨਾ ਇੰਨਾ ਰੇਟ ਤੈਅ ਕਰਦਾ ਜੀ ਬਈ ਜਿਹੜਾ ਮਤਲਬ ਕਿਸੇ ਉੱਚੇ ਨਹੀਂ ਹੈ। ਦਵਾਈਆਂ ਦੇ ਉੱਤੇ 6 ਰੁਪਏ ਦੀ ਦਵਾਈ 60 ਰੁਪਏ ਪ੍ਰਿੰਟ ਹੁੰਦਾ ਉਹਦਾ, ਤੇ ਉਹ 40 ਰੁਪਏ 'ਚ ਵਿਕ ਜਾਂਦੀ ਹੈ।
ਔਰ ਨਾਲੇ ਉਹਨਾਂ ਦਾ ਕੋਈ ਨੁਕਸਾਨ ਨਹੀਂ, ਤੇ ਸਾਡਾ ਤਾਂ ਜਦੋਂ ਤੱਕ ਫਸਲ ਵੱਢ ਕੇ ਘਰ ਨਹੀਂ ਪੁੱਜਦੀ, ਉਦੋਂ ਤੱਕ ਉਹਨੂੰ ਚਿੰਤਾ ਹੀ ਚਿੰਤਾ ਰਹਿੰਦੀ ਹੈ। ਕਈ ਵਾਰੀ ਖੜੀ ਫਸਲ ਵੀ ਗੜੇਮਾਰੀ ਪੈ ਜਾਂਦੀ, ਮੌਸਮ ਦੀ ਮਾਰ ਪੈ ਜਾਂਦੀ, ਤੇ ਇੰਨੀਆਂ ਮੁਸ਼ਕਲਾਂ ਦੇ ਵਿੱਚੋਂ ਕਿਸਾਨ ਲੰਘ ਰਿਹਾ ਤੇ ਫਿਰ
ਵੀ ਹੋਈ ਜੀ। ਹਾਂ। ਵਰਖਾ ਨਹੀਂ ਹੋਈ ਤੇ ਕਿੰਨੀ ਵੈਸੇ ਹੀ ਸੋਕੇ ਨਾਲ ਫਸਲਾਂ ਘੱਟ
ਤੇ ਜਿਹੜਾ ਹੁਣ ਜਿਹੜਾ ਚੰਗਰ ਦਾ ਜਿੰਨਾ ਵੀ ਕਿਸਾਨ ਸੀਗਾ, ਉਹ ਸਾਰਾ ਏਦਾਂ ਹੀ ਬੈਠਾ, ਉਹਨਾਂ ਨੇ ਬਿਜਾਈ ਨਹੀਂ ਹਜੇ ਤੱਕ।
ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ।
ਹੁਣ ਜਿਹੜੀ ਇਹ ਵਰਖਾ ਪਈ ਉਹਦੇ ਨਾਲ ਕੁਛ, ਪਰ ਹੁਣ ਉਹਨਾਂ ਨੂੰ ਉਹ ਝਾੜ ਨਹੀਂ ਮਿਲਣਾ।
ਉਹ ਝਾੜ ਨਹੀਂ ਮਿਲਣਾ।
ਉਹ ਜਿਹੜੀ ਲਾਗਤ ਉਨੀ ਹੀ ਲੱਗੇਗੀ।
ਲਾਗਤ ਤਾਂ ਸੇਮ ਰਹੇਗੀ।
ਦਵਾਈਆਂ ਵੀ ਉਹੀ ਖਰਚਾ ਹੋਏਗਾ, ਪਰ
ਵਧੇਗੀ, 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 ਲਾਗਤ ਵਧੇਗੀ, ਜਿਹੜਾ ਖਰਚਾ ਵਧੇਗਾ, ਜਿਹੜੀ ਕਮਾਈ ਆ ਉਹ ਘਟੇਗੀ, ਕਿਉਂਕਿ ਕੁਦਰਤ ਨੇ ਵੀ ਕੀਤਾ। ਪਰ ਇੱਥੇ ਅਸੀਂ ਇਸ ਗੱਲ ਨੂੰ ਜ਼ਿਆਦਾ ਤਵੱਜੋ ਦੇਣਾ ਚਾਹੁੰਦੇ ਵੀ ਜਿਹੜੇ ਆਮ ਲੋਕ ਹੈ, ਜਿਨ੍ਹਾਂ ਨੇ ਅੱਜ ਬੰਦ ਨੂੰ ਸਵੀਕਾਰ ਕਰਕੇ ਕਿਸਾਨਾਂ ਨੂੰ ਕਹਿ ਤਾ ਕਿ ਅਸੀਂ ਤੁਹਾਡੇ ਨਾਲ ਆ, ਉਹਨਾਂ ਲੋਕਾਂ ਦੀ ਪਿੱਠ ਥਾਪੜਨੀ ਬਣਦੀ ਹੈ।
ਜੀ।
ਇਸ ਜਿਹੜੀ ਤੁਸੀਂ ਦੱਸੀ ਨਾ ਵੀ ਲੜਾਈ ਦਾ ਸਮਾਂ ਨਹੀਂ ਹੈ, ਇਹ ਲੜਾਈ ਦਾ ਸਮਾਂ ਬਣ ਰਿਹਾ, ਕਿਉਂਕਿ ਅੱਜ ਪੰਜਾਬ ਬੰਦ ਹੋਇਆ, ਇਹਦਾ ਮਤਲਬ ਪੰਜਾਬ ਉਹਦੇ ਸਮਰਥਨ ਚ ਆ ਗਿਆ। ਇਸੇ ਤਰ੍ਹਾਂ ਹੁਣ ਹਰਿਆਣੇ ਦੇ ਵਿੱਚ ਇਹ ਲੋਕਾਂ ਨੂੰ ਨਾਲ ਲੈ ਕੇ ਫੇਰ ਸੰਘਰਸ਼ ਵੱਡੇ ਨੂੰ, ਮੋਦੀ ਸਾਹਿਬ ਜਦ ਤੱਕ 140 ਪਰ ਨਹੀਂ ਆਉਂਦੇ, ਜਦ ਤੱਕ ਉਹਨਾਂ ਨੂੰ ਸਮਝ ਨਹੀਂ ਆਣੀ ਵੀ ਅਸੀਂ ਕਿਆ ਹੈ ਤੇ ਕਿਆ ਕਰ ਸਕਦੇ। ਪਰ ਆਮ ਲੋਕਾਂ ਜਿਹੜੇ ਬੈਠੇ ਆ ਘਰ, ਜਿਨ੍ਹਾਂ ਨੇ ਸਮਰਥਨ ਦਿੱਤਾ, ਵਧਾਈ ਦੇ ਪਾਤਰ ਨੇ। ਜਿਹੜੀਆਂ ਉੱਥੇ ਯੂਨੀਅਨ ਲੜ ਰਹੀਆਂ, ਉਹ ਵੀ ਵਧਾਈ ਦੇ ਪਾਤਰ ਨੇ ਵੀ ਚਲੋ ਉਹਨਾਂ ਨੂੰ ਸਮਰਥਨ ਮਿਲਿਆ। ਉਹ ਬਾਕੀ ਦੇ ਜਿੰਨੇ ਕਹਿ ਲਈਏ ਅੱਗੇ ਪਿੱਛੇ ਹੋਏ ਆ, ਉਹਨਾਂ ਨੂੰ ਬੇਨਤੀ ਮੇਰੀ ਹੱਥ ਜੋੜ ਕੇ ਹੈ ਵੀ ਘੱਟੋ ਘੱਟ ਯਾਰ ਤੁਸੀਂ ਹੁਣ ਜਾ ਕੇ ਉੱਥੇ ਉਹ ਗੱਲ ਤਾਂ ਕਰ ਲਓ ਖਨੌਰੀ ਬਾਰਡਰ ਤੇ। ਤੁਸੀਂ 32 33 ਜਥੇਬੰਦੀਆਂ ਜਿਹੜੀਆਂ ਹੈਗੀਆਂ, ਹੁਣ ਤਾਂ ਹੋਰ ਵੱਧ ਗਈਆਂ ਵਾ, 40 ਹੋ ਗਈਆਂ ਹੋਣੀਆਂ ਰਜਿਸਟਰਡ। ਤੁਸੀਂ 40 ਬੰਦੇ ਜਾ ਕੇ ਡੱਲੇਵਾਲ ਸਾਹਿਬ ਦਾ ਵਰਤ ਤਾਂ ਤੁੜਾ ਦਿਓ।
ਬਿਲਕੁਲ।
ਤੁਸੀਂ ਜਾ ਕੇ ਬੇਨਤੀ ਕਰੋ ਵੀ ਤੁਸੀਂ ਆਓ ਜੀ।
ਡੱਲੇਵਾਲ ਸਾਹਿਬ ਨੂੰ ਜਿਉਂਦੇ ਰਹਿਣ ਦੀ ਲੋੜ ਹੈ।
ਬਿਲਕੁਲ ਜੀ।
ਉਹਨਾਂ ਨੂੰ, ਕਿਉਂਕਿ ਜੇ ਉਹ ਡੱਲੇਵਾਲ ਸਾਹਿਬ ਜਿਉਂਦੇ ਰਹਿਣਗੇ ਤਾਂ ਲੜਾਈ ਅੱਗੇ ਆਪਾਂ ਲੜਾਂਗੇ। ਦੁਸ਼ਮਣ ਤਾਂ ਚਾਹੁੰਦਾ ਹੀ ਆ ਕਿ ਡੱਲੇਵਾਲ ਸਾਹਿਬ ਜਿਹੜਾ ਇਹਨਾਂ ਆਗੂ ਹੈ ਮਰ ਜਾਵੇ।
ਮੈਂ ਤੁਹਾਨੂੰ ਉਹੀ ਗੱਲ ਕਰਦਾ ਵੀ ਅਗਰ ਹੁਣ ਇਹਨਾਂ ਨੂੰ ਮੋਦੀ ਆਪਣਾ ਹੰਕਾਰ ਨਹੀਂ ਛੱਡਦਾ ਤੇ ਇਹ ਵੀ ਨਹੀਂ ਆਪਣਾ ਹੰਕਾਰ ਛੱਡ ਰਹੇ। ਘੱਟੋ ਘੱਟ ਜਾ ਕੇ ਹੁਣ ਇਹ ਸਾਰੇ ਜਾ ਕੇ ਬੇਨਤੀ ਕਰਨ।
ਹੁਣ ਇਹ ਲਾਸ਼ ਦੇਖਣੀ ਚਾਹੁੰਦੇ ਆ, ਉਹਦੀ ਲਾਸ਼ ਤੇ ਕਫਨ ਪੈਂਦਾ ਦੇਖਣਾ ਚਾਹੁੰਦੇ ਆ।
ਇਹ ਬੇਨਤੀ ਮੇਰੀ ਜ਼ਰੂਰ ਇਹਨਾਂ ਨੂੰ, ਜਿੰਨੇ ਲੀਡਰ ਹੈਗੇ ਆ, ਜਿਹੜੇ ਦੇਖਦੇ ਸੁਣਦੇ ਅੱਗੇ ਕਰਦੇ ਆ, ਵੀ ਘੱਟੋ ਘੱਟ ਤੁਸੀਂ ਜਾ ਕੇ ਯਾਰ ਵਰਤ ਤੁੜਾ ਦਿਓ ਬਈ ਡੱਲੇਵਾਲ ਸਾਹਿਬ ਜੋ ਹੋਇਆ ਅੱਗੇ ਪਿੱਛੇ, ਮਰਨ ਤੋਂ ਬਾਅਦ ਤਾਂ ਵੈਸੇ ਬੰਦੇ ਦਾ ਜੋ ਲੜਾਈ ਚੜਾਈ ਸਭ ਖਤਮ ਹੋ ਜਾਂਦੀ, ਜਾਂ ਬੰਦਾ ਖਤਮ ਹੀ ਹੋ ਗਿਆ, ਫਿਰ ਉਹ ਤੋਂ ਕਦੋਂ ਮਾਫੀ ਮੰਗੋਗੇ? ਅੱਜ ਤੁਹਾਡੇ ਕੋਲ ਸਮਾਂ ਹੈ, ਬਹਿ ਕੇ, ਹੋ ਸਕਦਾ ਗਲਤੀ ਹੁੰਦੀ ਵੀ ਹੋਵੇ ਕੁਛ, ਅੱਜ ਬਹਿ ਕੇ ਆਪਣੇ ਗਿਲੇ ਸ਼ਿਕਵੇ ਦੂਰ ਕਰਕੇ ਉਹਦਾ ਜਿਹੜਾ ਆ ਤੁੜਾਓ ਵਰਤ, ਤੇ ਉਹ ਤੋਂ ਬਾਅਦ ਲੜਾਈ ਨੂੰ ਵਿੱਢੋ ਸਿੱਧੇ। ਇਕੱਠੇ ਹੋ ਕੇ ਪੂਰਾ ਪੰਜਾਬ ਜਦ ਤੀਰ ਵੱਲ ਨੂੰ ਚੱਲੂਗਾ। ਪੰਜਾਬ ਤੋਂ ਕੇਂਦਰ ਇਸੇ ਵਜ੍ਹਾ ਤੋਂ ਡਰਦਾ, ਇਸੇ ਵਜ੍ਹਾ ਤੋਂ ਉਹਨਾਂ ਨੇ ਤੋੜਿਆ ਵੀ ਅਗਰ ਪੰਜਾਬੀ ਇਕੱਠੇ ਹੋ ਕੇ ਲੜਨਾ ਬਹੁਤ ਵਧੀਆ ਜਾਣਦੇ ਆ। ਇਹ ਜਿਹੜੀ ਗੱਲ ਹੈ ਨਾ, ਹਰਿਆਣਾ ਸਾਡੇ ਪੰਜਾਬ ਚੋਂ ਨਿਕਲਿਆ, ਇਹ ਖੂਨ ਸਾਡਾ ਸਾਂਝਾ ਹੈ। ਇੱਕ ਸਾਂਝਾ ਖੂਨ ਹੈ। ਹਿਮਾਚਲ ਦਾ ਵੀ ਅੱਧਾ ਹਿੱਸਾ ਜਿੰਨਾ ਪੰਜਾਬ ਚੋਂ ਨਿਕਲਿਆ, ਇਹ ਖੂਨ ਦੇ ਵਿੱਚ ਜਿਹੜੀ ਆ ਗੁਰੂ ਮਹਾਰਾਜ ਸਾਹਿਬ ਨੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਜਿੰਨਾ ਕੁ ਵੱਡਾ ਪੰਜਾਬ ਬਣਿਆ, ਇਸ ਸੂਬੇ ਦੇ, ਇਸ ਖਿੱਤੇ ਦੇ ਕਹਿ ਦਈਏ, ਸੂਬੇ ਨਹੀਂ, ਇਸ ਖਿੱਤੇ ਦੇ ਲੋਕਾਂ 'ਚ ਲੜਨਾ, ਇਨਕਲਾਬ ਬਹੁਤ ਵਧੀਆ ਤਰੀਕੇ ਨਾਲ ਆਉਂਦਾ। ਸੋ ਮੇਰੀ ਬੇਨਤੀ ਆ, ਡੱਲੇਵਾਲ ਸਾਹਿਬ ਦਾ ਸਾਥ ਦਿਓ। ਅੱਜ ਹੋਰ ਨਹੀਂ ਤਾਂ ਇਹ ਕਿਸਾਨ ਜਥੇਬੰਦੀਆਂ ਜਾ ਕੇ, ਹੋਰ ਧਾਰਮਿਕ ਸ਼ਖਸੀਅਤਾਂ ਜਾ ਕੇ ਉਹਨਾਂ ਦਾ ਵਰਤ ਤੁੜਵਾ ਕੇ ਲੜਾਈ ਸਿੱਧੀ ਕਰੋ।
ਇੱਕ ਆਖਰੀ ਸਵਾਲ ਹੈ, ਜਿੱਦਾਂ ਹੁਣ ਤੁਸੀਂ ਗੱਲ ਕਰਦੇ ਆ ਵੀ ਸਾਡਾ ਪੰਜਾਬ, ਇਹ ਮਹਾ ਪੰਜਾਬ ਹੁੰਦਾ ਸੀ, ਹਰਿਆਣਾ ਸਾਡੇ ਨਾਲ ਸੀ।
ਜੀ।
ਜਿਹੜਾ ਇਹ ਅੰਦੋਲਨ ਚੱਲਦਾ ਹੈ, ਇਸ ਅੰਦੋਲਨ ਚੱਲਣ ਦੇ ਨਾਲ ਜਿਹੜੀ ਹੁਣ ਦੀ ਜਨਰੇਸ਼ਨ ਹੈ, ਜਿਹਨੂੰ ਇਹ ਨਹੀਂ ਪਤਾ ਵੀ ਹਰਿਆਣਾ ਤੇ ਪੰਜਾਬ ਬਹੁਤ ਵੱਡਾ ਹੁੰਦਾ ਸੀ, ਅਸੀਂ ਇੱਕੋ ਹੀ ਹੈ, ਤੇ ਜਦੋਂ ਅੰਦੋਲਨ ਚੱਲਦਾ ਨਾ, ਤੇ ਆਉਣ ਵਾਲੀ ਜਿਹੜੀ ਹਰਿਆਣੇ ਦੀ ਵੀ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਵੀ ਪਤਾ ਲੱਗਦਾ ਕਿ ਅਸੀਂ ਪੰਜਾਬ ਦਾ ਹੀ ਹਿੱਸਾ ਸੀ, ਅਸੀਂ ਪੰਜਾਬ ਦਾ ਤੇ ਹਰਿਆਣੇ ਦਾ ਭਾਈਚਾਰਾ ਇਹ ਇੱਕ ਹੈਗਾ ਤੇ ਸੀ।
ਇੱਕ ਸੀ।
ਹੁਣ ਭਲਾ ਸਰਕਾਰਾਂ ਨੇ ਕਰ ਦਿੱਤਾ ਤੇ ਸਰਕਾਰਾਂ ਵੀ ਨਹੀਂ ਚਾਹੁੰਦੀਆਂ ਕਿ ਇਹ ਐਜੀਟੇਸ਼ਨ ਚੱਲੇ।
ਐਜੀਟੇਸ਼ਨ ਚੱਲੇ, ਉਹ ਇਹ ਹੀ ਨਹੀਂ ਚਾਹੁੰਦੇ ਵੀ ਇਹ ਇਕੱਠੇ ਹੋਣ। ਚੰਡੀਗੜ੍ਹ ਸਾਡੇ ਚੋਂ ਬਣਾ ਕੇ ਤੋੜ ਦਿੱਤਾ ਗਿਆ। ਚੰਡੀਗੜ੍ਹ ਦੀਆਂ ਯੂਨੀਵਰਸਿਟੀਆਂ ਤੱਕ ਤਾਂ ਇਹ ਪੰਜਾਬ ਯੂਨੀਵਰਸਿਟੀਆਂ ਦਾ ਦੱਬਣ
ਪਰ ਜਿਹੜਾ ਇਹਨਾਂ ਦੇ ਖੂਨ ਵਿੱਚ ਹੈ ਨਾ, ਉਹ ਪੰਜਾਬੀਅਤ ਹੈ, ਉਹ ਭਾਵੇਂ ਹਰਿਆਣੇ ਦੀ ਹੈ, ਉਹ ਭਾਵੇਂ ਇੱਥੇ ਦੀ ਹੈ। ਜਦੋਂ ਆਵਾਜ਼ ਵੱਜੇਗੀ ਤੇ ਫਿਰ ਇਹ ਇਕੱਠੇ ਹੋਣਗੇ। ਪਰ ਇੱਕ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਨੇ ਅੱਜ ਸਮਰਥਨ ਨਹੀਂ ਦਿੱਤਾ, ਜਿਹੜੀਆਂ ਜਥੇਬੰਦੀਆਂ ਨੇ, ਕਈ ਸਵਾਲ ਵਿੱਚੋਂ ਇੱਕ ਨਿਕਲ ਕੇ ਆਣਾ, ਇਹਦਾ ਜਵਾਬ ਦੇ ਦਿਓ ਸੇਠੀ ਜੀ, ਫਿਰ ਆਪਾਂ ਪੋਡਕਾਸਟ ਨੂੰ ਖਤਮ ਕਰ ਦੇਣਾ। ਤੇ ਉਹ ਕਹਿੰਦੇ ਆ ਬਈ ਹਿਮਾਚਲ ਨੂੰ, ਪੰਜਾਬ ਨੂੰ ਤਾਂ ਕਹਿੰਦੇ MSP ਕਈ ਫਸਲਾਂ ਤੇ ਮਿਲ ਰਹੀ ਹੈ।
ਜੀ।
ਕਹਿੰਦੇ ਕਣਕ ਤੇ ਮਿਲ ਰਹੀ ਹੈ ਜੀ, ਝੋਨੇ ਤੇ ਮਿਲ ਰਹੀ ਹੈ ਜੀ। ਕਹਿੰਦੇ ਜੀ ਹਿਮਾਚਲ ਨਹੀਂ ਜੀ ਪ੍ਰੋਟੈਸਟ ਕਰ ਰਿਹਾ, ਰਾਜਸਥਾਨ ਪ੍ਰੋਟੈਸਟ ਨਹੀਂ ਜੀ ਕਰਦਾ, ਪੰਜਾਬ ਨੇ ਕੋਈ ਠੇਕਾ ਲਿਆ ਹੋਇਆ ਹੈ? ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਕੋਈ ਵੀ ਜਿਹੜੀ ਲੜਾਈ ਹੈ, ਉਹ ਪੰਜਾਬੀ ਨੇ ਹੀ ਅੱਗੇ ਹੋ ਕੇ ਲੜੀ ਹੈ।
ਬਿਲਕੁਲ ਜੀ, ਬਿਲਕੁਲ।
ਆਜ਼ਾਦ ਕਰਾਇਆ ਦੇਸ਼ ਨੂੰ ਤਾਂ ਵੀ ਪੰਜਾਬੀ, ਤੇ ਇਹ ਏਦਾਂ ਦੀਆਂ ਗੱਲਾਂ ਕਿੱਥੋਂ ਲੱਭਣ ਲੱਗ ਗਏ?
ਇਹ ਗੱਲਾਂ ਦੇ ਵਿੱਚ ਨਾ ਜੀ ਥੋੜ੍ਹੀ ਜਿਹੜੀ ਮੈਂ ਤੁਹਾਨੂੰ ਦੱਸਿਆ ਨਾ, ਜਿਹੜੀ ਫੁੱਟ
ਜ਼ਿਆਦਾ ਇਹਨਾਂ 'ਚ ਤਾਕਤ ਨਹੀਂ ਹੈ ਲੜਨ ਜੋਗੀ ਇਕੱਲਿਆਂ ਦੀ।
<laughs> ਇਹ ਤਾਕਤ ਦੀ ਤਾਂ ਚਲੋ ਕੋਈ ਗੱਲ ਨਹੀਂ, ਪਰ ਇਹ ਇਹਨਾਂ ਗੱਲਾਂ ਕਰਕੇ ਪਹਿਲਾਂ ਵੀ ਇਹਨਾਂ ਨੇ ਕੀਤੀਆਂ, ਇਹ ਲੋਕਾਂ ਨੂੰ ਤੋੜਨਾ ਚਾਹੁੰਦੇ ਆ। ਹਿਮਾਚਲ ਵੀ ਸੂਬਾ ਸਾਡਾ ਆ, ਚੰਡੀਗੜ੍ਹ ਸਾਡਾ, ਹਰਿਆਣਾ ਸਾਡਾ, ਜਿੰਨਾ ਪਿਛਲੇ ਪਾਸੇ ਪੰਜਾਬ ਦੂਜਾ ਗਿਆ, ਉਹ ਸਾਡੇ ਹੀ ਲੋਕ ਨੇ। ਅਸੀਂ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਤੇ ਹਰਿਆਣੇ ਨੂੰ ਤਾਂ ਫਿਰ ਵੀ ਕੁਝ ਨਾ ਕੁਝ ਮਿਲ ਰਹੀਆਂ। ਹੁਣ ਹਰਿਆਣਾ ਸਰਕਾਰ ਨੇ ਆਪਣੇ ਲੈਵਲ ਤੇ ਕਹਿਤੀਆਂ ਵੀ ਅਸੀਂ ਜਿਹੜੀ ਹੈ ਤੁਹਾਨੂੰ MSP ਦਿੰਨੇ ਆ, ਪਰ ਗਰੰਟੀ ਕਾਨੂੰਨ ਨਹੀਂ ਨਾ ਬਣ ਰਿਹਾ।
ਹਾਂ,
MSP ਦੇਣ ਦੀ ਗੱਲ ਕਰਦੇ ਆ।
ਜਿਹੜੀ ਅਗਲੀ ਸਰਕਾਰ ਆਣੀ ਹੈ, ਉਹ ਨਾ ਦੇਵੇ।
ਇਸ ਸਰਕਾਰ ਨੇ ਨਹੀਂ ਦਿੱਤਾ। ਹੁਣ ਸਾਡਾ ਝੋਨਾ ਕਿਉਂ ਘਟ ਕੇ ਵਿਕ ਗਿਆ? ਹੁਣ ਝੋਨਾ ਸਾਡਾ MSP ਵਿਕ ਗਿਆ? ਦੱਸੋ, ਕਣਕ MSP ਤੇ ਵਿਕਦੀ ਆ?
ਨਹੀਂ।
ਕਿਹਾ ਤਾਂ ਹੋਇਆ, ਅਸੀਂ ਕਾਨੂੰਨ ਹੀ ਮੰਗ ਕਰਦੇ ਆਂ ਵੀ ਕਾਨੂੰਨ ਬਣਾ ਦਿਓ।
ਜਦੋਂ ਦੇਣੀ ਹੈ ਤਾਂ ਫਿਰ ਕਾਨੂੰਨ ਪੱਕਾ ਕਰ ਦਿਓ ਫਿਰ।
ਕਾਨੂੰਨ ਆ ਮੰਡੀਆਂ 'ਚ 8-8, 10-10 ਕਿਲੋ, ਕਹਿਣਾ ਸੌਖਾ ਹੁੰਦਾ, 10% ਪਹਿਲਾਂ ਹੀ ਕੱਟ ਗਿਆ। ਤੇ 10% ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਵਾਰ ਜਿਹੜਾ ਉਹ ਲਵਾਇਆ ਪੱਖਾ, ਉਹਨੂੰ ਸੁਕਾਇਆ, ਉਹਨੂੰ ਖਰਾਬ ਕੀਤਾ, ਉੱਥੇ ਰੁਲਿਆ, ਉਹ 10 ਪੈਸੇ ਉੱਦਾਂ ਜਿਹੜਾ ਹੜ੍ਹ ਗਿਆ ਵਿੱਚੋਂ, ਤੇ 20 ਪੈਸੇ ਦਾ ਘਾਟਾ ਪਹਿਲਾਂ ਹੀ ਕਿਸਾਨ ਨੂੰ ਪੈ ਗਿਆ। ਮੈਂ ਪੁੱਛਣਾ ਚਾਹੁੰਦਾ ਲੋਕਾਂ ਤੋਂ ਕਿ 20% ਐਸੀ ਕੋਈ ਕਮਾਈ ਹੈ ਜਿਹ ਚੋਂ 20% ਘਾਟਾ ਤੁਹਾਨੂੰ ਪਹਿਲਾਂ ਹੀ ਪੈ ਜੇ? ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ 20% ਘਾਟਾ ਪੈ ਗਿਆ ਤੇ ਕਦੋਂ ਪੂਰਾ ਹੋਣਾ? ਇਹੀ ਤਾਂ ਚਾਹੁੰਦੇ ਆ ਕਿ MSP ਦੀ ਗਰੰਟੀ ਬਣਾਓ, ਕਾਨੂੰਨ ਬਣਾ ਦਿਓ ਕਿ ਆਹ ਕਾਨੂੰਨ ਹੈ ਜੀ, ਚਾਹੇ ਉਹ ਫਿਰ ਪ੍ਰਾਈਵੇਟ ਖਰੀਦੇ, ਚਾਹੇ ਸਰਕਾਰੀ ਖਰੀਦੇ, ਚਾਹੇ ਕੋਈ ਮਰਜ਼ੀ ਖਰੀਦੇ, ਕਾਨੂੰਨ ਹੋਏਗਾ ਕਿ ਹਾਂਜੀ ਆਹ ਕਾਨੂੰਨ ਹੈ। ਘੱਟੋ ਘੱਟ ਲੜਨਾ ਸਾਨੂੰ ਫਿਰ ਵੀ ਪੈਣਾ ਆ, ਕਿਉਂਕਿ ਕਾਨੂੰਨ ਦੇ ਨਾਲ ਇੱਥੇ ਕੋਈ ਕੰਮ ਨਹੀਂ ਹੈ, ਕਾਨੂੰਨ ਨਾਂ ਦੀ ਕੋਈ ਸਥਿਤੀ ਨਹੀਂ ਹੈ। ਇਹ ਦੇਸ਼ ਲੋਕਤਾਂਤਰਿਕ ਦੇਸ਼ ਹੈ, ਪਰ ਇਹ ਸਭ ਤੋਂ ਵੱਡਾ ਲੋਕਤੰਤਰ ਦਾ ਹਤਿਆਰਾ ਦੇਸ਼ ਹੈ ਹੁਣ ਦੇ ਸਮੇਂ 'ਚ, ਮੋਦੀ ਸਰਕਾਰ ਦੇ ਸਮੇਂ 'ਚ। ਚੰਗੇ ਤੇ ਚੰਗੇ ਜਰਨਲਿਸਟ ਜਿਹੜਾ ਸਰਕਾਰ ਖਿਲਾਫ ਬੋਲਦਾ, ਚੱਕ ਕੇ ਅੰਦਰ ਠੋਕ ਦਿੰਦੇ ਆ। ਜਿਹੜੇ ਕੋਈ ਚੰਗੇ ਐਜੀਟੇਸ਼ਨ ਕਰ ਸਕਦੇ, ਜਿਹਦਾ ਕੋਈ ਨਾਮ ਹੈ, ਚਾਹੇ ਉਹ ਜੰਮੂ ਹੈ, ਤੁਸੀਂ ਲੇਹ ਦੇ ਵਿੱਚ ਜਾਓ, ਜਿਨ੍ਹਾਂ 3 ਇਡੀਅਟ ਨਾਮ ਬਣੀ ਵੀ ਫਿਲਮ, ਉਹਨਾਂ ਦਾ ਬੁਰਾ ਹਾਲ ਹੈ। ਉਹ ਸਿਰਫ ਮੰਗ ਹੀ ਕਰ ਰਹੇ ਕਿ ਬੱਚਿਆਂ ਨੂੰ ਪੜ੍ਹਾਉਣ ਲਈ ਆਹ ਕਾਨੂੰਨ ਦੇ ਦਿਓ, ਉੱਥੇ ਉਹ ਦੱਬੇ ਪਏ ਆ। ਜਿੱਥੇ ਵੀ ਇਹ ਸਰਕਾਰ ਕਹਿਣ ਨੂੰ ਲੋਕਤਾਂਤਰਿਕ ਹੈ, ਪਰ ਇਹ ਲੋਕਾਂ ਦੇ ਰੱਖਾਂ ਦੀ ਜਿਹੜੇ ਰਾਖੀ ਨਹੀਂ ਕਰ ਸਕਦੀ, ਜਿਹੜੇ ਸਾਡੇ ਸੰਵਿਧਾਨਿਕ ਹੱਕ ਹੈ, ਉਹ ਜਿਹੜੇ ਬਣਦੇ ਆ।
ਲੋਕਾਂ ਦਾ ਕਤਲ ਕਰ ਰਹੇ।
ਇਨਸਾਨ ਪੈਦਾ ਹੁੰਦਾ, ਜਿਹੜੀਆਂ ਦੋ ਚਾਰ ਚੀਜ਼ਾਂ ਕੁਦਰਤ ਉਹਨੂੰ ਦਿੰਦੀ ਹੈ, ਇਹ ਉਹ ਵੀ ਉਹਨਾਂ ਕੋਲੋਂ ਖੋਹਣਾ ਚਾਹੁੰਦੇ ਆ। ਇਹ ਅਸਲ 'ਚ ਇਹਨਾਂ ਦਾ ਪਲਾਨ ਹੈ। ਇਹ ਲੋਕਾਂ ਨੂੰ ਗੁਲਾਮ ਬਣਾ ਕੇ ਚਾਹੁੰਦੇ ਆ ਗੁਲਾਮ ਬਣਾਉਣਾ। ਕਿਸਾਨ ਆਜ਼ਾਦ ਰਹਿੰਦਾ ਆ, ਖੇਤੀ ਕਰਦਾ ਆ, ਨ੍ਹੇਰ ਸਨੇਰੇ ਆਪਣੀ ਫਸਲ, ਇੱਕ ਕਿਸਾਨ ਕਿੱਦਾਂ ਪਾਲਦਾ ਸਭ ਨੂੰ ਪਤਾ ਆ। ਤੇ ਇਹ ਚਾਹੁੰਦੇ ਆ ਵੀ ਇਹ ਜਗ੍ਹਾ ਹੈ, ਜਿਹੜੀ ਜ਼ਮੀਨ ਹੈ, ਇਹ ਵੱਡੇ ਠੇਕੇਦਾਰਾਂ ਨੂੰ, ਕਾਰਪੋਰੇਟਾਂ ਨੂੰ ਦੇ ਕੇ 100-100 ਕਿੱਲਾ, 500-500 ਕਿੱਲਾ, ਇਹਨਾਂ ਨੂੰ ਮਜ਼ਦੂਰ ਚ ਕਨਵਰਟ ਕੀਤਾ ਜਾਵੇ, ਕਿਉਂਕਿ ਜੇ ਸਾਡੀ ਅਣਖ ਮਾਰਨੀ ਹੈ, ਕਿਸੇ ਬੰਦੇ ਦੀ ਵੀ ਅਣਖ ਮਾਰਨੀ ਹੋਵੇ, ਉਹਨੂੰ ਨੌਕਰ ਬਣਾਉਣਾ ਪੈਂਦਾ ਆ, ਤਾਂ ਉਹ ਅਣਖ ਮਾਰਦਾ।
ਇਹਨਾਂ ਨੂੰ ਮਜ਼ਦੂਰ ਬਣਾਇਆ ਜਾਵੇ।
ਚਾਹੇ ਤੁਸੀਂ ਤਨਖਾਹ 5 ਲੱਖ ਕਰ ਦਿਓ, ਪਰ ਉਹ ਹਮੇਸ਼ਾ ਮਾਲਕ ਦੇ ਮੂਹਰੇ ਝੁਕਿਆ ਰਹੇਗਾ। ਇਸ ਕਰਕੇ ਸਾਨੂੰ ਆਜ਼ਾਦ ਬੰਦਿਆਂ ਨੂੰ ਖਤਮ ਕਰਨ ਦੀ ਇੱਛਾ ਹੈ ਇਹਨਾਂ ਦੀ, ਕਿ ਇਹਨਾਂ ਦਾ ਇੱਕ ਟੀਚਾ ਹੈ 2050 ਤੱਕ 70% ਲੋਕ ਜਿਹੜੇ ਆ ਸ਼ਹਿਰਾਂ ਵਿੱਚ ਕਨਵਰਟ ਹੋ ਜਾਣ ਪਿੰਡਾਂ ਚੋਂ। ਇਹ ਇਹਨਾਂ ਦਾ ਮੁੱਖ।
ਤੇ ਜਿਹੜੀ ਪਿੰਡਾਂ ਦੀ ਜ਼ਮੀਨ ਹੈ, ਇਹ ਆਪ ਉਹਨੂੰ ਸਾਂਭਣ ਤੇ ਸਾਰੇ ਸਾਰੇ ਰਿਜ਼ਕ ਦੇ ਉੱਤੇ ਖਰਚਾ।
ਉਹ ਸਾਂਭਣਗੇ ਮਜ਼ਦੂਰ, ਕਿਉਂਕਿ ਇਸ ਦੇਸ਼ ਦੇ ਵਿੱਚ ਅਗਰ ਦੇਸ਼ ਸਾਡਾ ਕਿਸਾਨੀ ਸੂਬਾ ਹੈ ਪ੍ਰਧਾਨ, ਤੇ ਅਗਰ ਅਸੀਂ ਕਿਸਾਨੀ ਕਰਦੇ ਹਾਂ, ਆਪਣੀ ਫਸਲਾਂ ਬੀਜ ਕੇ ਘੱਟ ਜਿੱਦਾਂ ਮਰਜ਼ੀ, ਅਸੀਂ ਤਾਂ ਕਿਸਾਨ ਤਾਂ ਇੱਥੇ ਤੱਕ ਹੈ, ਜੇ ਕਿਸੇ ਕੋਲ 2 ਕਿੱਲੇ ਆ, ਉਹ 2 ਕਿੱਲੇ 'ਚ ਆਪਣੇ ਪਰਿਵਾਰ ਦਾ ਪੇਟ ਪਾਲ ਸਕਦਾ। ਇਹੀ ਇਹਨਾਂ ਨੂੰ ਪ੍ਰੋਬਲਮ ਹੈ, ਇਹੀ ਇਹ ਚਾਹੁੰਦੇ ਆ ਕਿ ਤੋੜ ਦਿਓ ਇਹਨਾਂ ਨੂੰ, ਮਜ਼ਦੂਰ ਬਣਾਓ, ਮਜ਼ਦੂਰੀ 'ਚ ਕਨਵਰਟ ਕਰੋ।
ਸੇਠੀ ਜੀ, ਦੇਸ਼ ਆਜ਼ਾਦ ਕਰਾਇਆ, ਸਾਡੇ ਕਿਸਾਨਾਂ ਦੇ ਪੁੱਤ ਸ਼ਹੀਦ ਹੋਏ।
ਬਿਲਕੁਲ ਜੀ।
ਸਾਡੇ ਘਰ ਉੱਜੜੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ, ਸਾਡੇ ਆਮ ਘਰਾਂ ਦੇ ਬੱਚੇ ਸ਼ਹੀਦ ਹੋਏ ਆ।
ਬਿਲਕੁਲ।
ਤੇ ਕਿਆ ਕਾਰਪੋਰੇਟ ਘਰਾਣਿਆਂ ਦਾ ਕੋਈ ਦੇਸ਼ ਨੂੰ ਆਜ਼ਾਦ ਕਰਨ ਦੇ ਵਿੱਚ ਸ਼ਹੀਦ ਹੋਇਆ? ਜੇ ਇਹ ਦੇਸ਼ ਨੂੰ ਆਜ਼ਾਦ ਕਰਨ ਵਾਲੇ ਅਸੀਂ ਹੈ ਤੇ ਇੱਥੇ ਦੇ ਮਾਲਕ ਵੀ ਅਸੀਂ ਹੈ, ਫਿਰ ਇਹ ਸਰਕਾਰਾਂ ਕਿਉਂ ਇਹਨਾਂ ਨੂੰ ਸਾਡੇ ਉੱਤੇ ਥੋਪਣਾ ਚਾਹੁੰਦੀਆਂ ਨੇ, ਜੋ ਕਿ ਬਹੁਤ ਚਿੰਤਾ ਦਾ ਵਿਸ਼ਾ ਹੈ। ਕਾਰਪੋਰੇਟ ਨੂੰ ਸਾਡੇ ਉੱਤਾ ਕਰਕੇ ਸਾਨੂੰ ਇਹਨਾਂ ਦੇ ਮਜ਼ਦੂਰ ਬਣਾਉਣਾ ਚਾਹੁੰਦੀਆਂ ਨੇ। ਸੋ ਅੱਜ ਸਾਡੇ ਨਾਲ ਪ੍ਰਧਾਨ ਸੇਠੀ ਸ਼ਰਮਾ ਜੀ ਨੇ ਬਹੁਤ ਡੂੰਘੀਆਂ ਵਿਚਾਰਾਂ ਕੀਤੀਆਂ, ਕਿਵੇਂ ਕਿਸਾਨੀ ਰੁਲ ਰਹੀ ਹੈ। ਤੇ ਇੱਕ ਆਖਰੀ ਸਵਾਲ ਇਹਨਾਂ ਤੋਂ ਲੈ ਕੇ ਕਿ ਪ੍ਰਧਾਨ ਜੀ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਉਹਨਾਂ ਦਾ ਬਚਣਾ ਬੜਾ ਜ਼ਰੂਰੀ ਹੈ, ਤੇ ਇਹ ਕਿਸਾਨੀ ਨੂੰ ਕਿਵੇਂ ਬਚਾਇਆ ਜਾ ਸਕਦਾ, ਇਹ ਬੇਨਤੀ ਕਰਕੇ ਆਪਾਂ ਸਾਰਿਆਂ ਕੋਲੋਂ ਆਗਿਆ।
ਮੈਂ ਬੇਨਤੀ ਜਿਹੜੀ ਗੱਲ 'ਚ ਕੀਤੀ ਹੈ ਕਿ ਸਭ ਤੋਂ ਪਹਿਲਾਂ ਤਾਂ ਜਿੰਨੇ ਸਾਡੇ ਲੀਡਰ ਨੇ, ਕਿਸਾਨ ਲੀਡਰ, ਜਿੰਨੀਆਂ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਹੈ ਖਾਸ ਕਰਕੇ ਵੀ ਤੁਸੀਂ ਹਿੰਡ ਛੱਡ ਕੇ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੁੜਾਓ, ਇਸ ਸੰਘਰਸ਼ ਨੂੰ ਸੰਘਰਸ਼ ਵੱਲ ਲੈ ਕੇ ਜਾਓ, ਪੰਜਾਬ ਦੀ ਆਵਾਜ਼ ਚੁੱਕੋ। ਤੇ ਜਦੋਂ ਸਰਕਾਰ ਝੁਕੇਗੀ, ਸਾਰੀ ਸਥਿਤੀ ਸਥਿਰ ਆਏਗੀ, MSP ਤੇ ਕਾਨੂੰਨ ਬਣ ਜਾਏਗਾ। ਜਿਹੜੇ ਉਹਨਾਂ ਨੇ ਜ਼ੁਲਮ ਕੀਤੇ ਆ, ਉਹਨਾਂ ਤੇ ਉਹ ਆਪਣਾ ਜਿਹੜੇ ਸਜ਼ਾ ਦੇ ਹੱਕਦਾਰ ਆ, ਉਹਨਾਂ ਨੂੰ ਉਹ ਸਜ਼ਾ ਦਿੱਤੀ ਜਾਵੇ ਜਿਹਨੇ ਜੋ ਗੁਨਾਹ ਕੀਤਾ ਆ। ਇਹ ਮੇਰੀ ਬੇਨਤੀ ਹੈ। ਮੈਂ ਚਾਹੁੰਦਾ ਕਿ ਜਿਹੜੇ ਲੋਕਾਂ ਨਾਲ ਅੱਜ ਜਿੰਨੇ ਵੀ ਬਿਜ਼ਨਸ ਲੋਕ ਨੇ, ਜਿੰਨੇ ਵੀ ਦੁਕਾਨਦਾਰ, ਤੇ ਇੱਥੋਂ ਤੱਕ ਤਾਂ ਕਈ ਮਜ਼ਦੂਰ ਜਥੇਬੰਦੀਆਂ ਨੇ ਆ ਕੇ ਦਿੱਤਾ ਕਿ ਅੱਜ ਅਸੀਂ ਮਜ਼ਦੂਰੀ ਕਰਨ ਵੀ ਨਹੀਂ ਜਾਣਾ, ਜਦ ਕਿ ਉਹਨਾਂ ਦਾ ਕੋਈ ਕੰਮ ਨਹੀਂ ਹੈ ਏਦਾਂ ਦਾ। ਉਹਨਾਂ ਨੇ ਘਰ ਹੀ ਜਾ ਕੇ ਲੋਕਾਂ ਦੇ ਘਰ ਘਰਾਸੀ ਦਾ ਕੰਮ ਲੱਗਿਆ ਹੁੰਦਾ, ਘਰ ਬਣਾ, ਉਹ ਵੀ ਮਨਾ ਕਰ ਗਏ। ਉਹ ਕਹਿੰਦੇ ਕੋਈ ਗੱਲ ਨਹੀਂ, ਅੱਜ ਦਾ ਦਿਨ ਅਸੀਂ ਕਿਸਾਨਾਂ ਦੇ ਨਾਲ ਆ। ਇਹ ਲੋਕਾਂ ਨੂੰ ਸੋਚ ਸਮਝ ਕੇ ਬੇਨਤੀ ਮੇਰੀ ਹੈ ਕਿ ਅੱਜ ਬਹੁਤ ਵਧੀਆ ਜਿਹੜਾ ਸਮਰਥਨ ਪੰਜਾਬ ਦਾ ਮਿਲਿਆ, 90% ਤੇ ਵੱਧ ਜਿਹੜਾ ਆ।
ਲੋਕ ਵੀ ਚਾਹੁੰਦੇ ਆ ਵੀ ਐਜੀਟੇਸ਼ਨ ਹੋਵੇ ਤੇ ਸਾਡੀ ਬਚਾਅ ਹੋਵੇ। ਲੋਕ ਚਾਹੁੰਦੇ ਆ, ਤਾਂ ਹੀ ਲੋਕ ਸਮਰਥਨ ਦੇ ਰਹੇ ਆ।
ਲੋਕਾਂ ਨੂੰ ਪਤਾ ਹੈ ਜੀ, ਘੱਟ ਗਿਣਤੀਆਂ ਨੂੰ ਕੁੱਟਿਆ ਜਾ ਰਿਹਾ। ਹਾਂ। ਲੋਕ ਸਮਝਦੇ ਆ, ਪਰ ਜਦੋਂ ਅਸੀਂ ਹੁਣ ਸੜਕਾਂ ਤੇ ਉਤਰਦੇ ਆ, ਅੱਜ ਬੰਦ ਹੋ ਗਿਆ ਤੇ ਕੁਝ ਉੱਕੀਆਂ ਦੁੱਕੀਆਂ ਜਗ੍ਹਾ ਤੇ ਕੋਈ ਜਾਇਜ਼ ਬੰਦੇ ਵੀ ਤੰਗ ਹੋਣਗੇ, ਫਸੇ ਹੋਣਗੇ, ਹੋ ਸਕਦਾ, ਕਿਉਂਕਿ ਮੰਨਾ ਅਸੀਂ ਰੋਡ ਬੰਦ ਕੀਤੀ ਹੈ, ਜਿੱਥੇ ਤਾਂ ਰੋਡ ਬੰਦ ਹੈ, ਉੱਥੇ ਦਾ ਲੋਕਾਂ ਨੂੰ ਪਤਾ ਹੁੰਦਾ, ਉਹ ਦੱਸ ਦਿੰਦੇ ਕਿ ਸਾਡਾ ਬਿਮਾਰ ਹੈ, ਵਿਆਹ ਹੈ, ਕਿਤੇ ਆਣਾ ਜਾਣਾ, ਪਰ ਕਿਤੇ ਇੱਕਾ ਦੁੱਕਾ ਹੋ ਗਏ ਹੋਣੇ ਤੰਗ, ਪਰ ਉਸ ਦੇਖਿਓ ਤੁਸੀਂ ਇੱਕਾ ਦੁੱਕਾ ਨੂੰ ਵਧਾਇਆ ਜਾ ਰਿਹਾ।
ਉਹ ਛੱਡਿਆ ਜਾ ਰਿਹਾ ਉਹਨਾਂ ਨੂੰ,
ਇਹਨਾਂ ਨੇ ਆਪਣੇ ਚੈਨਲ ਨੂੰ ਉਹੀ ਦਿਖਾਣੇ ਵੀ ਲੋਕ ਪਰੇਸ਼ਾਨ ਹੋ ਗਏ, ਜਦ ਕਿ ਆਮ ਲੋਕ ਬਿਲਕੁਲ
ਜਿਹੜੇ ਲੋਕਾਂ ਨੇ ਸਮਰਥਨ ਕੀਤਾ ਉਹ ਨਹੀਂ ਦੱਸਣਗੇ।
ਉਹ ਸਮਰਥਨ ਤੁਸੀਂ ਦੇਖ ਲਿਓ, ਲੋਕਾਂ ਨੇ ਆਪਣੇ ਮਰਜ਼ੀ ਨਾਲ ਆਪਣੀਆਂ ਦੁਕਾਨਾਂ ਬੰਦ ਕੀਤੀਆਂ, ਲੋਕਾਂ ਨੇ ਆਪਣੇ ਚੰਗੇ ਚੰਗੇ ਬਿਜ਼ਨਸ ਬੰਦ ਕੀਤੇ। ਜਿਹੜੇ ਇਹਨਾਂ ਦੇ ਵੱਡੇ ਬਿਜ਼ਨਸ ਹੈ ਉਹ ਕਿਸਾਨਾਂ ਨੇ ਜਾ ਕੇ ਫਿਰ ਬੰਦ ਕਰਾਏ ਵੀ ਕਰੋ ਬੰਦ, ਰਿਲਾਇੰਸ ਦੇ ਮਾਲ ਆ ਉਹ ਬੰਦ ਕਰੋ। ਇਹ ਇੱਕ ਵਧੀਆ ਚੰਗਾ ਲੋਕਾਂ ਦਾ ਉਹ ਆਇਆ ਏ। ਇਹ ਅਗਰ ਸਰਕਾਰ ਹੁਣ ਵੀ ਮੰਨ ਜੇ ਬਹੁਤ ਵਧੀਆ, ਨਹੀਂ ਲੋਕ ਏਦਾਂ ਫਿਰ ਐਸੇ ਤਰ੍ਹਾਂ ਹੀ ਹੁੰਦਾ ਹੁੰਦਾ, ਬੰਦ ਇੱਕ ਇੱਕ ਦੇ ਦੋ ਤਿੰਨ ਦਿਨ ਕਰਕੇ ਲੋਕਾਂ ਨੂੰ ਨਾਲ ਲੈ ਕੇ ਫਿਰ ਤੁਰਿਆ ਜਾਂਦਾ ਹੈ, ਸੰਘਰਸ਼ ਹੋ ਜਾਏਗਾ।
ਹੌਲੀ ਹੌਲੀ
ਪਰ ਹੁਣ ਸਭ ਤੋਂ ਮੇਨ ਕੀਤੀ ਹੈ ਡੱਲੇਵਾਲ ਸਾਹਿਬ ਦੀ ਜਾਨ ਬਚਾਉਣਾ। ਇਹ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ, ਅਸੀਂ ਖੁਦ ਉੱਥੇ ਜਾ ਕੇ ਆਏ, ਅਸੀਂ ਸਿਰਫ ਇੱਕੋ ਹੀ ਬੇਨਤੀ ਕੀਤੀ ਉਹਨਾਂ ਨੂੰ, ਹਜੇ ਸੱਤਵਾਂ ਅੱਠਵਾਂ ਦਿਨ ਸੀ, ਬਈ ਬਾਬਾ ਜੀ ਤੁਸੀਂ ਬਜ਼ੁਰਗ ਹੋ, ਤੁਸੀਂ ਇੱਕ ਸੇਧ ਦੇਣ ਵਾਲੇ, ਜਿੰਨਾ ਸਮਾਂ ਤੁਸੀਂ ਹੰਢਾ ਲਿਆ ਹੋਇਆ, ਇਹ ਬੰਦਾ ਪੜ੍ਹਨ ਨਾਲ ਨਹੀਂ ਕੜ੍ਹਨ ਦੇ ਨਾਲ ਇਨਸਾਨ ਇਨਸਾਨ ਬਣਦਾ, ਵੀ ਤੁਹਾਡਾ ਬਚਣਾ ਜ਼ਰੂਰੀ ਹੈ, ਵੀ ਤੁਸੀਂ ਕਿਰਪਾ ਕਰਕੇ ਇਹ ਆਪਣਾ ਸੋਚੋ ਵਿਚਾਰੋ, ਕਿਸੇ ਤਰ੍ਹਾਂ ਇਹਨੂੰ ਪਿੱਛੇ ਕਰੋ, ਕਿਉਂਕਿ ਸਰਕਾਰ ਜਿਹੜੀ ਕੇਂਦਰ ਆ ਉਹ ਨਹੀਂ ਚਾਹੁੰਦੀ ਉਹ ਬਚਣ। ਉਹ ਚਾਹੁੰਦੀ ਹੈ ਕਿ ਇੱਥੇ ਕੁਝ ਅਣਹੋਣੀ ਘਟਨਾ ਹੋਵੇ, ਪੰਜਾਬ ਦਾ ਮਾਹੌਲ ਖਰਾਬ ਹੋਵੇ, ਫਿਰ ਉਹਨਾਂ ਦੇ ਦੋਹੇ ਕੰਮ ਹੋ ਜਾਣਗੇ। ਇੱਥੇ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹ ਵੀ ਟੁੱਟੂਗੀ, ਲੋਕ ਵੀ ਕੁੱਟੇ ਜਾਣਗੇ, ਇਸੇ ਸਰਕਾਰ ਵੱਲੋਂ ਕੁੱਟੇ ਜਾਣੇ ਆ, ਕਿਉਂਕਿ ਲੋਕਾਂ ਨੇ ਫਿਰ ਆਪ ਜਦੋਂ ਉਹਨਾਂ ਦਾ ਕੋਈ ਲੀਡਰ ਐਦਾਂ ਦਾ ਚਲਾ ਗਿਆ, ਲੋਕਾਂ 'ਚ ਫਿਰ ਰੋਹ ਆ ਜਾਂਦਾ, ਫਿਰ ਕਿਤੇ ਨਾ ਕਿਤੇ ਹੋਰ ਕੁਛ ਆ, ਫਿਰ ਮਾਹੌਲ ਖਰਾਬ ਕਰਨ ਵੱਲ ਨੂੰ ਉਹਨਾਂ ਦੇ ਦੋਹੇ ਫਾਇਦੇ ਹੋ ਜਾਣੇ ਆ। ਤੁਸੀਂ ਗੱਲ ਯਾਦ ਰੱਖਿਓ, ਜਿਹੜੇ ਲੋਕਾਂ ਨੇ ਸਾਨੂੰ ਸਮਰਥਨ ਦਿੱਤਾ, ਲੋਕਾਂ ਨੇ ਪਿੰਡਾਂ 'ਚ ਦੁਕਾਨਾਂ ਬੰਦ ਕਰ ਲਈਆਂ, ਸ਼ਹਿਰਾਂ 'ਚ ਬੰਦ ਕਰ ਲਈਆਂ, ਸਮਰਥਨ ਹੀ ਹੈ, ਕਿਸਾਨਾਂ ਦੇ ਹੱਕ 'ਚ ਆ ਗਏ ਹੋ ਵੀ ਠੀਕ ਹੈ ਜੀ, ਕਿਸਾਨ ਕਹਿ ਰਹੇ ਤੁਸੀਂ ਕਰੋ। ਪਰ ਜਦੋਂ ਹੁਣ ਨਹੀਂ 5-10 ਦਿਨ ਹੋਇਆ, ਅਗਰ ਕੋਈ ਅਣਹੋਣੀ ਹੁੰਦੀ ਹੈ, ਫਿਰ ਉਹੋ ਹੀ ਵਰਗ ਵੀ ਜਿਹੜਾ ਡਿਸਟਰਬ ਹੋਏਗਾ, ਆਮ ਲੋਕ ਵੀ ਡਿਸਟਰਬ ਹੋਣਗੇ, ਉਹੀ ਲੋਕ ਫਿਰ ਛੱਡ ਕੇ ਚੱਲ ਪੈਂਦੇ ਆ ਵੀ ਛੱਡੋ ਕੰਮ ਕਾਰ, ਹੁਣ ਤੁਰੋ ਇੱਧਰ ਨੂੰ, ਫਿਰ ਮਾਹੌਲ ਖਰਾਬ ਹੋਏਗਾ। ਇਹੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਕੇ ਇਹਨੂੰ ਖਤਮ ਕਰਦੇ ਹਾਂ। ਜਿੱਦਣ ਹੁਣ ਅਸੀਂ ਸ਼ੰਭੂ ਬਾਰਡਰ ਤੇ ਗਏ ਤੇ ਉਧਰੋਂ ਗੋਲੀਆਂ ਚੱਲਦੀਆਂ ਸੀ, ਉਹ ਜਿੱਦਣ 101 ਦਾ ਪਹਿਲਾ ਜੱਥਾ ਜਾਣਾ ਸੀ, ਤੇ ਉਹ ਜਾ ਕੇ ਮੈਨੂੰ ਬੜੀ ਹੈਰਾਨਗੀ ਹੋਈ ਇੱਕ ਚੀਜ਼ ਦੀ ਦੇਖਣ ਦੀ ਵੀ ਉਹ ਜਿਹੜੇ ਬੰਦੇ ਵਿੱਚ ਉੱਥੇ ਗੋਲੀਆਂ ਮਾਰ ਰਹੇ ਸੀ ਪਾਣੀ ਦਾ ਫੁਆਰਾ 'ਚ, ਉਹਨਾਂ ਦੇ ਉੱਤੇ ਸਿਰਾਂ ਦੇ ਉੱਤੇ ਪੱਗਾਂ ਕਈਆਂ ਦੇ ਸਜੀਆਂ ਸੀ। ਜਾਂ ਤਾਂ ਜਾਣ ਬੁੱਝ ਕੇ ਉਹਨਾਂ ਦੀ ਡਿਊਟੀ ਲਾਈ ਗਈ ਹੈ, ਜਾਣ ਬੁੱਝ ਕੇ ਡਿਊਟੀ ਲਾਈ ਗਈ ਵੀ ਇਹ ਕੁਝ ਪੱਗਾਂ ਵਾਲੇ ਵੀ ਇੱਧਰ ਦੇਖੀ ਇਹ ਬਹੁਤ ਲੋਕਾਂ ਨੂੰ ਬੇਨਤੀ ਹੈ ਵੀ ਦੇਖਿਆ ਕਰੋ, ਘੱਟੋ ਘੱਟ ਅੱਜ ਖੁਦ ਡੀਸੀ ਦਫ਼ਤਰਾਂ ਦੇ ਜਿਹੜੇ ਲੋਕ ਨੇ, ਜਿਹੜੇ ਕਰਮਚਾਰੀ, ਉਹ ਛੁੱਟੀ 'ਤੇ ਚਲੇ ਗਏ।
ਉਹਨਾਂ ਦੀ ਡਿਊਟੀ ਲਾਈ ਗਈ, ਭਰਾ ਮਾਰੂ ਜੰਗ ਬਣਾ ਰਹੇ ਆ।
ਡੀਸੀ ਦਫ਼ਤਰ ਦੇ ਕਰਮਚਾਰੀ ਉਹ ਕਹਿੰਦੇ ਕਿਸਾਨਾਂ ਦੇ ਹੱਕ 'ਚ ਬੰਦ ਹੈ। ਤੁਸੀਂ ਦੱਸੋ ਕਿਆ ਹੋ ਸਕਦਾ?
ਬਿਲਕੁਲ, ਵਕੀਲ ਭਾਈਚਾਰੇ ਨੇ ਵੀ ਬੰਦ ਕਰਤਾ।
ਵਕੀਲ ਭਾਈਚਾਰੇ ਨੇ ਕਹਿਤਾ, ਡੀਸੀ ਦਫ਼ਤਰ ਦਾ ਇੱਕ ਡੀਸੀ ਸੈਂਟਰ ਸਟੇਟ ਦਾ ਇੱਕ ਉਹ ਹੈ, ਉਹਨਾਂ ਨੇ ਕਹਿਤਾ ਵੀ ਨਹੀਂ ਵੀ ਆਹ ਅਸੀਂ ਕਿਸਾਨਾਂ ਦੇ ਨਾਲ ਹੈ, ਕਿਉਂ ਨਹੀਂ ਸੁਣਦੇ?
ਹੁਣ
ਬੇਨਤੀ ਹੈ ਲੋਕਾਂ ਨੂੰ, ਖੜੋ, ਲੜੋ, ਫਸਲਾਂ ਨਸਲਾਂ ਦੀ ਲੜਾਈ ਤਾਂ ਹੈ, ਇਹ ਤੁਹਾਡੀ ਆਪਣੀ ਜ਼ਮੀਰ ਦੀ ਲੜਾਈ ਵੀ ਹੈ। ਅਗਰ ਤੁਸੀਂ ਇੰਨਾ ਕੋਈ ਦੇਖ ਕੇ ਵੀ ਨਹੀਂ ਬੋਲ ਸਕਦੇ, ਫਿਰ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕੁਝ ਹੋਰ ਕਹਿਣਾ ਚਾਹੀਦਾ।
ਠੀਕ ਹੈ ਜੀ। ਹੁਣ ਅਸੀਂ ਜਿੰਨੇ ਵੀ ਹੈਗੇ ਆ ਜੋ ਹੋਰ ਜਥੇਬੰਦੀਆਂ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਡੱਲੇਵਾਲ ਸਾਹਿਬ ਦੀ ਮੌਤ ਦਾ ਇੰਤਜ਼ਾਰ ਨਾ ਕਰੋ। ਪੰਜਾਬ ਉੱਠ ਚੁੱਕਾ ਹੈ, ਪੰਜਾਬ ਨੇ ਬਹੁਤ ਵੱਡਾ ਸਮਰਥਨ ਦੇ ਦਿੱਤਾ ਹੈਗਾ ਤੇ ਜੇ ਤੁਸੀਂ ਹੁਣ ਜਲਦੀ ਉੱਠ ਕੇ ਉਹਨਾਂ ਦੇ ਨਾਲ ਤੁਰ ਪਾਓਗੇ ਤਾਂ ਤੁਹਾਡੀ ਵੀ ਇੱਜ਼ਤ ਬਚੀ ਰਹੂਗੀ ਤੇ ਤੁਹਾਡਾ ਵੀ ਪੰਜਾਬ ਦੇ ਵਿੱਚ ਚੰਗਾ ਰੁਤਬਾ ਕਾਇਮ ਰਹੇਗਾ। ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਹੈ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਹੋਰ ਨੇ, ਉਹਨਾਂ ਦੇ ਪ੍ਰਤੀ ਭਾਰੀ ਨਾਰਾਜ਼ਗੀ ਜਤਾਈ ਜਾਵੇਗੀ। ਇਸ ਕਰਕੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਕਿਸਾਨਾਂ ਦਾ ਸਾਥ ਦੇਣਾ ਬੜਾ ਜ਼ਰੂਰੀ ਹੈ। ਇਹ ਸਨ ਸਾਡੇ ਅੱਜ ਭਾਰਤੀ ਕਿਸਾਨ ਯੂਨੀਅਨ ਸ਼੍ਰੀ ਅਨੰਦਪੁਰ ਸਾਹਿਬ ਦੇ ਪ੍ਰਧਾਨ।
ਧੰਨਵਾਦ ਕਰਦੇ ਹੋ ਜਿਨ੍ਹਾਂ ਨੇ ਸਮਰਥਨ ਦਿੱਤਾ, ਸਾਰੇ ਬਾਜ਼ਾਰ ਵਾਸੀਆਂ, ਜਿੰਨੇ ਵੀ ਜਿੱਥੇ ਜਿੱਥੇ ਪੂਰੇ ਪੰਜਾਬ
ਸ਼ਰਮਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ।
ਨਹੀਂ, ਅਸੀਂ ਤਾਂ ਚਲੋ ਅੱਜ ਵੈਸੇ ਹੀ ਬੰਦ ਕਰਕੇ ਬੈਠੇ ਆ ਵੀ ਮੈਂ ਤਾਂ ਜਿਹੜੇ ਦੋਸਤ ਦੁਕਾਨਾਂ ਵਾਲੇ ਤੇ ਮੈਂ ਉਹਨਾਂ ਨੂੰ ਸਵੇਰੇ ਕੱਲ ਸਾਰਿਆਂ ਨੂੰ 2 ਦਿਨ ਚ ਬੇਨਤੀ ਕੀਤੀ, ਉਹ ਕਹਿੰਦੇ ਕੋਈ ਗੱਲ ਨਹੀਂ ਯਾਰ, ਮਤਲਬ ਸਾਡਾ ਹੀ ਕੰਮ ਹੈ।
ਠੀਕ ਹੈ।
ਕਿਸੇ ਨੂੰ ਇਹ ਨਹੀਂ ਕਿਹਾ ਵੀ ਜੇ ਤੁਸੀਂ ਬੰਦ ਨਹੀਂ ਕੀਤੀ ਧੱਕੇ ਨਾਲ ਬੰਦ ਕਰਾਵਾਂਗੇ। ਤੁਹਾਨੂੰ ਤਾਂ ਦੋ ਚਾਰ ਜਗ੍ਹਾ ਜਾਣਾ ਪੈ ਗਿਆ। ਸਾਡੇ ਨਾਲ ਤਾਂ ਸ਼ਹਿਰ ਆ, ਕਹਿੰਦੇ ਵੀ ਠੀਕ ਹੈ, ਸ਼ਹਿਰ ਜਿੱਥੇ ਪੰਜ ਚਾਰ, ਉਹ ਕਹਿੰਦੇ ਕੋਈ ਗੱਲ ਨਹੀਂ ਯਾਰ, ਕੋਈ।
ਤੁਸੀਂ ਵਧੀਆ ਡਿਊਟੀ ਨਿਭਾਈ ਹੈ ਸੇਠੀ ਸ਼ਰਮਾ ਜੀ ਨੇ ਆਪਣੇ ਇਲਾਕੇ ਦੇ ਵਿੱਚ ਵੀ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।